ਕੀ ਲੱਗਦਾ ਵੀ ਆਮ ਆਦਮੀ ਪਾਰਟੀ ਬਾਜੀ ਮਾਰੂਗੀ? 2 ਸਾਲ ਤਾਂ ਹੋ ਗਏ ਆ, ਤਿੰਨ ਰਹਿ ਗਏ ਤੇ 6 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਗਿਆ, ਢਾਈ ਰਹਿ ਗਏ ਫਿਰ।
ਹੁਣ ਇੱਕ ਬੰਦਾ ਹੈ, ਹੁਣ ਤੇਰੇ ਦਾਲੇ ਅਸੀਂ 15 20 ਦਾਲੇ ਹੋ ਜਾਈਏ, ਤੈਨੂੰ ਗੱਲ ਕੰਮ ਕਰਨ ਦਿੰਦੇ ਨਹੀਂ, ਇਹਨੂੰ ਕੰਮ ਤਾਂ ਕਰਨ ਨਹੀਂ ਦਿੰਦੇ ਇਹਨੂੰ। ਇਹਦੇ ਮਗਰ ਭੱਜੇ ਫਿਰਦੇ, ਇਹਨੂੰ ਕੰਮ ਨਹੀਂ ਕਰਨ ਦਿੰਦੇ, ਜਦੋਂ ਕਰੇ ਕੀ ਵਿਚਾਰਾ ਇਹ।
ਇਹ ਬਾਦਲ ਸਾਹਿਬ ਕਹਿੰਦੇ ਆ ਵੀ ਸਾਡੇ ਰਾਜ ਦੇ ਵਿੱਚ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਸਾਨੂੰ ਤੁਸੀਂ ਸਜ਼ਾ ਦਿਓ, ਦਿੰਦੇ ਕਿਉਂ ਨਹੀਂ? ਮਾਨ ਸਾਹਿਬ ਫੜ ਕੇ ਅੰਦਰ ਦੇਵੇ, ਦਿੰਦਾ ਕਿਉਂ ਨਹੀਂ ਫਿਰ? ਕਿ ਮਿਲੀ ਭੁਗਤ ਨਹੀਂ ਹੈ? ਨਹੀਂ, ਜਦੋਂ ਹੁਣ ਇਹ ਪਿੰਡਾਂ ਦੇ ਵਿੱਚ ਆਉਣਗੇ, ਹੁਣ ਤਾਂ ਤੁਹਾਡੀ ਸਰਕਾਰ ਵਾਲੇ ਆਉਣਗੇ, ਤੇ ਜਦੋਂ ਇਹ ਪਹਿਲਾਂ ਆਉਂਦੇ ਸੀ, ਪਹਿਲਾਂ ਸਵਾਲ ਕਿਉਂ ਨਹੀਂ ਪੁੱਛਦੇ ਸੀ?
ਲੋਕ ਹੀ ਇਹੋ ਜਿਹੇ ਸੀਗੇ, ਬੁੱਧੂ ਬਣੇ ਬੈਠੇ ਸੀਗੇ। ਆਹ ਮੀਡੀਆ ਮੂਡੀਆ ਨੇ ਸਾਨੂੰ ਤਾਂ ਚਾਨਣ ਕੀਤਾ ਹੈ। ਲੋਕ ਤਾਂ ਬੁੱਧੂ ਸੀ, ਜਾਣਦੇ ਕੱਖ ਨਹੀਂ ਸੀਗੇ। ਲੋਕ ਤਾਂ ਹੁਣ ਡਾਂਗਾਂ ਚੱਕਣ ਲੱਗੇ ਆ ਵੀ ਇਹ ਸਾਨੂੰ ਲੁੱਟ ਲੁੱਟ ਖਾਈ ਜਾਂਦੇ ਆ। ਸਾਡੇ ਪਿੰਡ ਸਭ ਤੋਂ ਵੱਧ ਆਮ ਪਾਰਟੀ ਨੂੰ ਵੋਟ ਪੈਣੀ ਹੈ। ਇਹ ਕੈਪਟਨ ਸਾਡੇ ਨਾਲ ਠੱਗੀ ਮਾਰ ਗਿਆ, ਗੁਟਕਾ ਸਾਹਿਬ ਫੜ ਕੇ ਭੈਣ ਨਾਲ ਸਾਡੇ ਨਾਲ ਠੱਗੀ ਮਾਰ ਗਿਆ ਯਾਰ। ਸਾਨੂੰ ਤਾਂ ਭਗਵੰਤ ਮਾਨ ਬੰਦਾ ਸਭ ਤੋਂ ਸਹੀ ਹੈ, ਇਹ ਬੰਦਾ ਇਮਾਨਦਾਰ ਹੈ। ਅਸੀਂ ਤਾਂ ਭਗਵੰਤ ਮਾਨ ਨੂੰ, ਆਮ ਪਾਰਟੀ ਨੂੰ ਪਾਈਆਂ ਵੋਟਾਂ, ਉਹ ਕਿਸੇ ਮਰਜ਼ੀ ਖੜਾ ਕਰੇ, ਜੋ ਕੁੱਤਾ ਖੜਾ ਕਰੇ ਕੁੱਤੇ ਨੂੰ ਪਾਉਣ ਦੇ ਇਸ ਤਾਂ ਮੈਨੂੰ ਲੱਗਦਾ।
ਅੱਛਾ।
ਐਡੇ ਵਿਕੇ ਵੀ ਸੀ ਲੋਕ ਤਾਂ, ਤੇਜੀ ਪਾਰਟੀ, ਤੀਜੀ ਪਾਰਟੀ, ਤੀਜੀ ਪਾਰਟੀ।
ਪੂਰਾ ਜਾਣੀ ਕਿ ਹਨੇਰ ਵਗਿਆ ਹੋਇਆ ਸੀ, ਅਕਾਲੀ ਮਾੜੇ ਆ, ਕਾਂਗਰਸੀ ਮਾੜੇ ਆ, ਲੋਕ ਦੁਖੀ ਹੋ ਗਏ ਸੀ। ਉਹਨਾਂ ਨੇ ਆਖਿਆ ਵੀ ਆਮ ਆਦਮੀ ਪਾਰਟੀ ਨੂੰ ਤੀਜਾ ਫਰੰਟ ਆਊਗਾ, ਜਾਣੀ ਕਿ ਬਹੁਤ ਵਧੀਆ ਸਰਕਾਰ ਆਊਗੀ। ਠੀਕ ਆ, ਉਹ ਕਹਿੰਦੇ ਇੱਕ ਮੌਕਾ ਕੇਜਰੀਵਾਲ ਨੂੰ, ਲੋਕਾਂ ਨੇ ਤਾਂ ਮੌਕਾ ਦੇਤਾ। ਲੋਕ ਕਹਿੰਦੇ ਸਾਡੇ ਕੰਮ ਹੀ ਨਹੀਂ ਹੋ ਰਹੇ ਹੁਣ ਤੱਕ। ਜਦੋਂ ਤੁਹਾਡੀ ਸਰਕਾਰ ਨਹੀਂ ਸੀ ਤੇ ਤੁਸੀਂ ਤੁਹਾਡੇ ਕਹਿੰਦੇ ਸੀ, ਮਾਨ ਸਾਹਿਬ ਕਹਿੰਦੇ ਸੀ, ਚੰਨੀ ਸਾਹਿਬ ਜਹਾਜ਼ ਚੱਕ ਕੇ ਚੁੱਕ ਕੇ ਤੁਰੇ ਫਿਰਦੇ ਆ, ਸਾਡਾ ਪੰਜਾਬ ਦਾ ਪੈਸਾ ਜਾਣੀ ਕਿ ਉੱਧਰ ਲਾਈ ਜਾਂਦੇ ਆ, ਇਹਨਾਂ ਨੇ ਬੋਰਡ ਲਾਤੇ, ਬੋਰਡ ਤੇ ਬੋਰਡ, ਬੋਰਡ ਲਾਉਣ ਦੀ ਕੀ ਲੋੜ ਆ? ਤੁਸੀਂ ਕਹਿੰਦੇ ਸਾਡਾ ਕੰਮ ਬੋਲਦਾ, ਕੰਮ ਬੋਲਦਾ, ਲੋਕ ਵੋਟਾਂ ਪਾ ਦੇਣਗੇ, ਬੋਰਡ ਤੇ ਪੈਸਾ ਕਿਉਂ ਖਰਾਬ ਕਰ ਰਹੇ ਹੋ ਪੰਜਾਬ ਦੇ ਨਾਲ ਤੁਸੀਂ? ਕਿਸਾਨ ਪੱਖੀ ਕਿਹੜੀ ਸਰਕਾਰ ਆ ਤੁਸੀਂ?
ਸਾਡੇ ਯਾਰ ਫਿੱਟ ਆ ਇਹ।
ਫਿੱਟ ਆ ਗਈ?
ਹਾਂ, ਚੋਰ ਨਹੀਂ ਇਹ।
ਦਿੱਲੀ ਦੇ ਵਿੱਚ ਬਾਰਡਰ ਤੇ ਬੈਠੇ, ਪੰਜਾਬ 'ਚ ਹੀ ਬੈਠੇ ਆ ਕਿਸਾਨ, ਕਿੱਥੇ ਬੈਠੇ ਹੋ? ਤੇ ਜਾਣੀ ਕਿ ਸੈਂਟਰ ਸਰਕਾਰ ਆ ਕੇ ਸਾਡੇ ਪੰਜਾਬ ਦੇ ਵਿੱਚ ਅੱਥਰੂ ਕਹਿੰਦੇ ਗੋਲੇ ਸੁੱਟ ਰਿਹਾ, ਸਰਕਾਰ ਨੇ ਉਹਨਾਂ ਦੇ ਐਕਸ਼ਨ ਲਿਆ।
ਤੇ ਆ ਡਾਂਗਾਂ ਚੱਕ ਕੇ ਹੰਸਰਾਜ ਦੇ ਮਾਰਨੇ ਸਿਰ 'ਚ ਵੀ ਸਾਨੂੰ, ਉੱਥੇ ਸਾਡੇ ਬੰਦੇ ਬੈਠੇ ਸੀ, ਇਹਦਾ ਕੀ ਕਸੂਰ ਹੈ? ਇੱਥੇ ਮੂੰਹ ਚੱਕ ਕੇ ਹੰਸਰਾਜ ਫਿਰ ਤੁਰਿਆ ਫਿਰਦਾ ਹੈ। ਇਹਨੂੰ ਚੱਕਣ ਡਾਂਗਾਂ ਲੋਕ ਜਿਹੜੇ ਭਾਜਪਾ ਦੇ ਖੜੀ ਹੋ ਜਾਂਦੇ ਆ, ਇੱਥੇ ਬੂਥਾ ਚੱਕਣ ਸਾਡੇ ਬੰਦੇ ਦਾ ਫੈਸਲਾ ਕਰੋ ਉੱਥੇ।
ਕਿਵੇਂ ਲੱਗਦਾ ਸਰਕਾਰ ਕਿਹਦੀ ਆਊ ਐਤਕੀ ਬਾਪੂ?
ਬਾਦਲ ਕੀ।
ਬਾਦਲ ਕੀ?
ਹਾਂ।
ਉਹ ਕਹਿੰਦੇ ਲੁੱਟ ਕੇ ਖਾ ਗਿਆ ਬਾਦਲ, ਕਹਿੰਦੇ ਕੰਮ ਹੀ ਨਹੀਂ ਕਰਿਆ।
ਜਿੰਨੇ ਕੰਮ ਕਿਹੜੇ ਬੰਦੇ ਨੇ ਕੀਤੇ, ਲੋਕ ਤਾਂ ਊਂ ਬੇਸ਼ਰਮ ਹੋਏ ਵੇ ਆ। ਬਾਦਲ ਜਿੰਨੇ ਕੰਮ ਕੀਤੇ ਕਿਸਾਨਾਂ ਦਾ ਕਿਹੜਾ ਕਰੂਗਾ ਤੂੰ? ਕਿਹਨੇ ਕੀਤੇ ਆ? ਸਾਰੇ ਗੱਪ ਹੀ ਆ ਭਗਵੰਤ ਮਾਨ ਦੇ, ਜਿੰਨੇ ਐਡਾ ਗੱਪੀ ਕੋਈ ਇੰਡੀਆ ਦੇ ਜੰਮਣਾ ਹੀ ਨਹੀਂ।
2024 ਦੇ ਇਲੈਕਸ਼ਨ ਆ ਗਏ ਨੇ ਲੋਕ ਸਭਾ ਦੇ ਵਿੱਚ ਤੇ ਹੁਣ ਪੁੱਛਾਂਗੇ, ਅਸੀਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਣ ਸਿੰਘ ਵਾਲੇ ਵਿੱਚ ਖੜੇ ਆ ਤੇ ਬਾਪੂ ਨੂੰ ਪੁੱਛਦੇ, ਬਾਪੂ, ਵਿਰੋਧੀ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਨੇ ਡੱਕਾ ਕੰਮ ਨਹੀਂ ਕਰਿਆ, ਜਾਣੀ ਕਿ ਇਹਨਾਂ ਨੂੰ 25 ਮਹੀਨੇ ਹੋ ਗਏ ਬਣਿਆਂ ਨੂੰ। ਕੀ ਲੱਗਦਾ ਵੀ ਆਮ ਆਦਮੀ ਪਾਰਟੀ ਬਾਜੀ ਮਾਰੂਗੀ?
ਬਈ ਜਿੰਨਾ ਕਹਿੰਦਾ ਤੇ ਕਿਹਾ ਸੀਗਾ ਓਨਾ ਕੁ ਤਾਂ ਇਹ ਕਰੀ ਜਾਂਦੇ ਆ। ਠੀਕ ਹੈ ਕਿ ਇਹਨਾਂ ਨੇ ਕੰਮ ਵਧੀਆ ਕੀਤਾ, ਸਾਡੇ ਘਰਾਂ ਦੇ ਬਿੱਲ ਵੀ ਮਾਫ ਕੀਤੇ ਆ ਇਹਨਾਂ ਨੇ, ਤੇ ਸਾਨੂੰ ਸਿਹਤ ਸਹੂਲਤਾਂ ਵੀ ਚੰਗੀਆਂ ਮਿਲੀ ਜਾਂਦੀਆਂ ਜਿਹੜਾ ਇਹ ਕਰਦੇ ਆ। ਜਿੰਨਾ ਕੁ ਇਹਨਾਂ ਨੇ ਸਾਨੂੰ ਕਿਹਾ ਸੀ ਕਰੀ ਜਾਂਦੇ ਆ, ਤੇ ਉਹਨਾਂ ਨੇ ਤਾਂ ਸਾਨੂੰ ਦਿੱਤਾ ਹੀ ਕੱਖ ਨਹੀਂਗਾ। ਲੁੱਟ ਲੁੱਟ ਕੇ ਖਾ ਗਏ ਸਾਨੂੰ ਉਹਨਾਂ ਨੇ 50 ਸਾਲ। ਬਾਦਲ ਕਹਿੰਦੇ ਸਾਡੇ ਬਰਗਾੜੀ 'ਚ ਬੇਅਦਬੀ ਕੀਤੀ ਹੈ ਇੱਥੇ, ਇਹਨਾਂ ਨਾਲ ਇਨਸਾਫ ਨਹੀਂ ਹਾਲ ਤੱਕ ਮਿਲਿਆਗਾ ਸਾਨੂੰ। ਕਿਤੇ ਉੱਥੇ ਜਾ ਵੜੋ, ਕਿਤੇ ਉੱਥੇ ਜਾ ਵੜੋ, ਸਾਨੂੰ ਇਹਦਾ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ, ਇਨਸਾਫ ਤੂੰ ਕਹਿੰਦਾ ਬੇਅਦਬੀ ਕਰੀ ਆ ਤੇ ਭਗਵੰਤ ਮਾਨ ਨੂੰ ਬਣੇ 25 ਮਹੀਨੇ ਹੋ ਗਏ, ਇਨਸਾਫ ਦਵਾਇਆ ਨਾ ਭਗਵੰਤ ਮਾਨ ਨੇ?
ਭਗਵੰਤ ਮਾਨ ਦਵਾਊਗਾ ਇਨਸਾਫ, ਹਲੇ ਉਹਨਾਂ ਥੋੜਾ ਟਾਈਮ ਥੋੜਾ ਹੋਇਆ ਯਾਰ ਹਲੇ।
ਕਿੰਨਾ ਕੁ 2 ਸਾਲ ਤਾਂ ਹੋ ਗਏ ਆ, 3 ਰਹਿ ਗਏ ਤੇ 6 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਗਿਆ, 2.5 ਰਹਿ ਗਏ ਫਿਰ।
ਹਲੇ ਹੁਣ ਇੱਕ ਬੰਦਾ ਹੈ, ਹੁਣ ਤੇਰੇ ਦਾਲੇ ਅਸੀਂ 15 20 ਦਾਲੇ ਦਾਲੇ ਹੋ ਜਾਈਏ, ਤੈਨੂੰ ਗੱਲ ਕੰਮ ਕਰਨ ਦਿੰਦੇ ਨਹੀਂ, ਇਹਨੂੰ ਕੰਮ ਤਾਂ ਕਰਨ ਨਹੀਂ ਦਿੰਦੇ ਇਹਨੂੰ।
ਜੀ।
ਇਹਦੇ ਮਗਰ ਭੱਜੇ ਫਿਰਦੇ, ਇਹਨੂੰ ਕੰਮ ਨਹੀਂ ਕਰਨ ਦੇ ਜਦੋਂ ਕਰੇ ਕੀ ਵਿਚਾਰਾ ਇਹ।
ਤੁਸੀਂ ਕਹਿੰਦੇ ਉਹ ਨਹੀਂ ਕੰਮ ਕਰਦੇ, ਕੰਮ ਤਾਂ ਤੁਹਾਡੇ ਜਿਹੜੇ 92 ਬਣੇ ਉਹ ਕਿਹੜਾ ਕਰੀ ਜਾਂਦੇ ਆ?
ਨਹੀਂ ਕੰਮ ਹੁਣ ਯਾਰ ਗੱਲ ਸੁਣੋ, ਜਿੰਨਾ ਨਵੇਂ ਬੰਦੇ ਆ ਹਲੇ ਕੋਈ ਨਹੀਂ ਕੋਈ ਸਿੱਖ ਜਾਣਗੇ, ਹਲੇ ਉਹਨਾਂ ਨੂੰ ਲੱਗ ਜਾਣੇ ਕਰਨ।
ਨਹੀਂ, ਅਜੇ ਸਿੱਖਣ ਦੇ ਟਾਈਮ ਲੱਗੂਗਾ।
ਨਹੀਂ ਉਹ ਯਾਰ ਫਿਰ ਉਹਦੇ ਜਾਈ ਫਿਰਦੇ ਆ ਸਾਰੇ ਪਾਸੋਂ ਯਾਰ, ਕਿਤੇ ਉਧਰੋਂ ਪਾ ਦਿੰਦੇ ਕੇਸ, ਕਿਤੇ ਉਧਰੋਂ ਪਾ ਦਿੰਦੇ।
ਨਹੀਂ, 92 ਬਣੇ ਆ ਤੇ 92 ਦੇ ਵਿੱਚੋਂ ਇੱਕ ਦਾ ਕਿਤੇ ਬਿਆਨ ਸੁਣਿਆ ਤੁਸੀਂ?
ਕਿਵੇਂ?
92 ਐਮਐਲਏ ਦਿੱਤੇ ਆ, 92 ਐਮਐਲਏ ਕੋਈ ਥੋੜੀ ਗੱਲ ਨਹੀਂ ਹੁੰਦੀ। ਅਜੇ ਤੱਕ ਕਿਸੇ ਪਾਰਟੀ ਨੂੰ 92 ਐਮਐਲਏ ਨਹੀਂ ਮਿਲੇ।
ਨਹੀਂ ਮਿਲੇ ਨਹੀਂ
ਤੁਹਾਡੀ 92 ਐਮਐਲਏ ਲੋਕ ਤੁਹਾਡੀ ਝੋਲੀ 'ਚ ਪਾਏ ਤੇ 92 'ਚੋਂ ਇੱਕ ਵੀ ਨਹੀਂ ਬੋਲਿਆ। ਕਿਸੇ ਮੰਤਰੀ ਦਾ ਬਿਆਨ ਆਇਆ ਤੁਹਾਡੇ ਦਾ?
ਯਾਰ, ਸਾਨੂੰ ਤਾਂ ਲੱਗਦਾ ਵੀ ਚੰਗਾ ਕਰੀ ਜਾਂਦੇ ਆ।
ਜੀ।
ਜੇ ਤੁਹਾਨੂੰ ਮਾੜਾ ਲੱਗਦਾ ਤਾਂ ਫਿਰ ਅਸੀਂ ਕਹਿ ਨਹੀਂ ਸਕਦੇ ਲੋਕਾਂ ਨੂੰ, ਸਾਨੂੰ ਤੇ ਭਾਦਾ ਚੰਗਾ ਹੋਈ ਜਾਂਦਾ।
ਨਹੀਂ, ਤੁਸੀਂ ਕਹਿੰਦੇ ਸਹੂਲਤਾਂ ਮਿਲਦੀਆਂ, ਜਾਣੀ ਕਿ ਮੈਡੀਕਲਾਂ 'ਚ ਤਾਂ ਹਸਪਤਾਲਾਂ 'ਚ ਡਾਕਟਰ ਹੈ ਨਹੀਂਗੇ।
ਨਹੀਂ ਡਾਕਟਰ ਦਾ ਬਹੁਤਾ ਹੋਈ ਐਵੇਂ, ਚਲੋ ਉੱਥੇ ਚੱਲ ਕੇ ਕਿੰਨੇ ਡਾਕਟਰ ਵਧੀਆ
ਨਹੀਂ, ਐਵੇਂ 'ਚ ਜਾਵਾਂਗਾ ਜੈਤੋ ਦਾ 9 ਡਾਕਟਰ ਚਾਹੀਦੇ ਆ, ਇੱਕ ਡਾਕਟਰ ਆ ਉੱਥੇ।
ਡਾਕਟਰ ਫਿਰ ਇਹਨਾਂ ਨੂੰ ਕੋਈ ਕਰ ਦੇਣਗੇ ਹੌਲੀ ਇੰਤਜ਼ਾਮ, ਹੌਲੀ ਹੌਲੀ ਹੋਊਗਾ। ਹੁਣ ਏਡੀ ਤੱਕ ਹਲੇ 2 ਸਾਲ ਹੀ ਹੋਇਆ, 2.5 ਸਾਲ ਹੋਏ ਮਸਾਂ ਯਾਰ।
ਕਦੋਂ ਨਹੀਂ ਫਿਰ ਤੁਹਾਡੇ ਅੱਛਾ, ਤੁਹਾਡੇ
ਇਹਨਾਂ ਨੇ 50 ਸਾਲਾਂ 'ਚ ਸਾਨੂੰ ਕੱਖ ਨਹੀਂ ਕੀਤਾ ਗਾ ਯਾਰ, ਸਾਨੂੰ ਇਹ ਵੇਖ ਲਓ 50 ਸਾਲ ਹੋ ਗਏ ਯਾਰ ਇਹਨਾਂ ਨੇ।
ਅੱਛਾ,
ਮੈਂ ਪੂਰਾ ਲੁੱਟ ਲੁੱਟ ਕੇ ਖਾ ਗਏ ਸਾਨੂੰ। ਸਾਡੇ ਆ ਇੱਥੇ ਗੁਰੂ ਗ੍ਰੰਥ ਸਾਹਿਬ ਸਾਡਾ ਇਦੋਂ ਵੱਡੀ ਸਾਨੂੰ ਕੋਈ ਚੀਜ਼ ਨਹੀਂ ਗੀ।
ਨਹੀਂ, ਬਾਦਲ ਸਾਹਿਬ ਕਹਿੰਦੇ ਆ, ਸੁਖਬੀਰ ਬਾਦਲ ਕਹਿੰਦਾ ਵੀ ਸਾਡੇ ਰਾਜ ਦੇ ਵਿੱਚ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਸਾਨੂੰ ਤੁਸੀਂ ਸਜ਼ਾ ਦਿਓ, ਦਿੰਦੇ ਕਿਉਂ ਨਹੀਂ? ਮਾਨ ਸਾਹਿਬ ਫੜ ਕੇ ਅੰਦਰ ਦੇਵੇ, ਦਿੰਦਾ ਕਿਉਂ ਨਹੀਂ ਫਿਰ? ਕਿ ਮਿਲੀ ਭੁਗਤ ਨਹੀਂ ਹੈ?
ਯਾਰ ਮਿਲੀ ਭੁਗਤ ਵੀ ਹੋ ਸਕਦੀ ਹੈ, ਹੁਣ ਇਹਦੇ ਵਿੱਚ ਹੋ ਵੀ ਸਕਦਾ, ਪਰ ਇਹ ਦੂਜਾ ਇਹ
ਨਹੀਂ, ਤੁਸੀਂ ਇੱਕ ਐਂ ਦੱਸੋ, ਤੁਸੀਂ ਇੱਕ ਕਿਸਾਨ ਹੋ, ਬਾਦਲ ਸਾਹਿਬ ਨੇ ਕਹਿੰਦੇ ਵੀ 2.5-2.5 ਕਿੱਲਿਆਂ ਦੇ, 2-2 ਕਿੱਲਿਆਂ ਦੇ, ਜਿਹਨੇ 1.5-1.5 ਕਿੱਲੇ ਤੇ ਮੋਟਰ ਲਾਈ ਹੈ, ਕੀ ਉਹਦਾ ਰਾਜ ਮਾੜਾ ਸੀ?
ਨਹੀਂ ਸਾਨੂੰ ਤਾਂ ਕੋਈ ਫਾਇਦਾ ਨਹੀਂ ਮੋਟਰ ਦਾ ਉਹਦਾ। ਡੂਢ ਡੂਢ ਕਿੱਲੇ 2-2 ਲੱਖ ਰੁਪਈਆ ਦਾ ਕਨੈਕਸ਼ਨ, 2-2 ਲੱਖ ਰੁਪਈਆ ਦਾ ਕਨੈਕਸ਼ਨ ਲੈ ਲਿਆ ਸਾਥੋਂ ਉਹਨਾਂ ਨੇ।
ਕਿਉਂ ਨਹੀਂ ਮਾੜਾ ਸੀ? ਅੱਛਾ,
ਦੋ ਪੈਸੇ ਲੈ ਕੇ ਮੋਟਰ ਵਾਲੀਆਂ ਪੈਸੇ ਲੈ ਕੇ ਸਾਰਾ ਬਿਜਲੀ ਸਾਰੀ ਵੇਚਤੀ।
ਤੇ 2 ਲੱਖ ਰੁਪਏ ਵਿਰੋਧੀ ਕਹਿੰਦੇ 2 ਲੱਖ ਰੁਪਏ ਤੁਹਾਨੂੰ ਦੇ ਦਿੰਦੇ ਆ, ਹੁਣ ਲਵਾ ਕੇ ਵਿਖਾਓ।
ਅਸੀਂ 10 ਰੁਪਈਆ ਯੂਨਿਟ ਭਰੀ ਹੈ, 10 ਰੁਪਈਆ ਯੂਨਿਟ ਭਰੀ ਹੈ ਤੇ ਪਾਣੀ ਵਗਾਤਾ ਇਹਨਾਂ ਦਾ ਬਾਲ ਲਗਾ ਸਾਨੂੰ ਫ੍ਰੀ ਕਰਕੇ ਸਾਨੂੰ ਤਾਂ ਮਾਰਤਾ।
ਤੇ 2 ਲੱਖ ਰੁਪਏ ਹੁਣ ਦੇ
ਸਾਨੂੰ ਲੋੜ ਨਹੀਂ ਸੀ ਬਿਜਲੀ ਬਿੱਲ ਫ੍ਰੀ ਦੀ, ਮੋਟਰਾਂ ਦੀ ਬਿੱਲ ਲੱਗਦਾ ਸਾਨੂੰ ਵੀ ਮੋਟਰਾਂ ਦਾ। ਇਹਨਾਂ ਨੇ ਪਾਣੀ ਮੁਕਾਤਾ ਸਾਡਾ, ਤਾਂ ਅਸੀਂ ਕਰਾਂਗੇ ਕੀ?
ਨਹੀਂ, ਫਿਰ 2 ਲੱਖ ਦਾ ਕਨੈਕਸ਼ਨ ਕਿਉਂ ਲਿਆ ਤੁਸੀਂ?
ਕਿਹਨੇ
ਤੁਸੀਂ ਕਹਿੰਦੇ ਸਾਨੂੰ ਮਾਰਤਾ, ਫਿਰ 2 ਲੱਖ ਦਾ ਕਨੈਕਸ਼ਨ ਮੁੱਲ ਕਿਉਂ ਲਿਆ?
2-2.5 ਕਿੱਲੇ ਕੋਈ ਕਨੈਕਸ਼ਨ ਨਹੀਂ, ਕਿਸੇ ਕੋਲ ਨਹੀਂ ਕਨੈਕਸ਼ਨ। 2-2.5 ਕਿੱਲੋ, 5 10 7 8 ਕਿੱਲੇ ਤੋਂ ਬਾਅਦ ਘੱਟ ਕਿਸੇ ਕੋਲ ਇੱਕ ਕੋਲ ਕਨੈਕਸ਼ਨ ਵਿਖਾ ਦਿਓ, ਕਿਸੇ ਕੋਲ ਕੋਈ ਕਨੈਕਸ਼ਨ ਨਹੀਂ 7-8 ਕਿੱਲੇ ਤੋਂ ਘੱਟ ਕੋਈ।
ਟਰੈਕਟਰ ਨੂੰ ਤੁਹਾਡੇ ਨੂੰ ਗੱਡਾ ਬਣਾਤਾ
ਟਰੈਕਟਰ ਦਾ ਗੱਡਾ ਇਹਦਾ ਨਹੀਂ ਬਣਾਇਆਗਾ, ਗੱਡਾ ਤਾਂ ਬਹੁਤ ਪੁਰਾਣਾ ਬਣਿਆ ਬਾਈ, ਬਾਦਲ ਨੇ ਗੱਡਾ ਥੋੜ੍ਹਾ ਬਣਾਇਆ ਵਾ।
ਕਿੰਨਾ?
ਇਹ ਤਾਂ ਦੂਜਾ ਪਹਿਲਾਂ ਲਛਮਣ ਤੋਂ ਕੱਲਾ ਲਛਮਣ ਤੋਂ ਗਿੱਲ ਸੀਗਾ, ਇਹ ਤਾਂ ਉਹਨਾਂ ਨੇ ਗੱਡੇ ਬਣਾਏ ਵੇ, ਇਹ ਤਾਂ ਤੁਹਾਨੂੰ ਠੋਕ ਦਿੰਦੇ ਹੁਣ ਨੂੰ।
ਉਹ ਕਹਿੰਦੇ ਸੂਏ ਕੱਸੇ ਨਾਲੀਆਂ ਅਸੀਂ ਪੱਕੀਆਂ ਕੀਤੀਆਂ।
ਸਾਨੂੰ ਤਾਂ ਕਿਸੇ ਨਾਲ ਹੀ ਰੱਖਤਾ ਇਹਨਾਂ ਨੇ, ਸੂਏ ਪੱਕੇ ਕਰਦੇ, ਨਾਲੀਆਂ ਪੱਕੀਆਂ ਕਰ, ਥੋੜ੍ਹਾ ਕੀਤਾ ਕੱਖ ਨਹੀਂ। ਕੀ ਕੀਤਾ? ਕੱਖ ਨਹੀਂ ਕੀਤਾ। ਆਏ ਸਾਲ ਵੋਟਾਂ ਪਾਈਆਂ, ਆਏ ਸਾਲ ਨਾਲੀਆਂ ਬਣਾ ਲਓ, ਦੂਜਾ ਨਾਲੀਆਂ ਬਣਾ ਲਓ, ਨਾਲੀਆਂ ਢਾਲ, 5 ਸਾਲ ਬਾਅਦ ਨਾਲੀਆਂ ਬਣਦੀਆਂ, ਕੁਛ ਨਹੀਂ ਬਣਿਆਗਾ, ਕੁੱਖ ਨਹੀਂ ਬਣਿਆਗਾ।
ਨਹੀਂ, ਜਦੋਂ ਇਹ ਨਹੀਂ, ਜਦੋਂ ਹੁਣ ਇਹ ਪਿੰਡਾਂ ਦੇ ਵਿੱਚ ਆਉਣਗੇ, ਹੁਣ ਤਾਂ ਤੁਹਾਡੀ ਸਰਕਾਰ ਵਾਲੇ ਆਉਣਗੇ, ਤੇ ਜਦੋਂ ਇਹ ਪਹਿਲਾਂ ਆਉਂਦੇ ਸੀ, ਪਹਿਲਾਂ ਸਵਾਲ ਕਿਉਂ ਨਹੀਂ ਪੁੱਛਦੇ ਸੀ ਇਹਨਾਂ ਤੋਂ ਜਿਹੜੇ?
ਕਿੰਨਾ ਤੋਂ? ਉਹ ਯਾਰ ਪਹਿਲਾਂ ਲੋਕ ਹੀ ਇਹੋ ਜਿਹੇ ਸੀਗੇ, ਬੁੱਧੂ ਬਣੇ ਬੈਠੇ ਸੀਗੇ। ਆ ਮੀਡੀਆ ਮੂਡੀਆ ਸਾਨੂੰ ਤਾਂ ਚਾਨਣ ਕੀਤਾ, ਲੋਕ ਤਾਂ ਬੁੱਧੂ ਸੀ, ਜਾਣਦੇ ਕੱਖ ਨਹੀਂ ਸੀਗੇ। ਲੋਕ ਤਾਂ ਹੁਣ ਡਾਂਗਾ ਚੱਕਣ ਲੱਗੇ ਆ ਵੀ ਇਹ ਸਾਨੂੰ ਲੁੱਟ ਲੁੱਟ ਖਾਈ ਜਾਂਦੇ ਆ, ਲੋਕਾਂ ਨੂੰ ਪਤਾ ਹੀ ਕੋਈ ਨਹੀਂ ਸੀਗਾ।
ਅੱਛਾ, ਨਹੀਂ ਹੁਣ ਪਿੰਡਾਂ ਨਹੀਂ ਹੁਣ ਪਿੰਡਾਂ ਦੇ ਵਿੱਚ ਆਉਣਗੇ, ਫਿਰ ਡਾਂਗਾ ਜਾ ਕੇ ਪੁੱਛੋਗੇ ਸਵਾਲ ਇਹਨਾਂ ਦੇ ਹੁਣ ਆਉਣਗੇ ਕਿਹੜਿਆਂ ਨੂੰ?
ਕਿੰਨਾਂ ਨੂੰ? ਇਹਨਾਂ ਨੂੰ ਵੜਨ ਨਹੀਂ ਦਿੰਦੇਗੇ ਆ ਜਿਹੜੇ ਅਕਾਲੀ ਕੁੱਲੀ ਜਾਂਦੇ ਆ।
ਅੱਛਾ, ਤੇ ਉਹ ਕਹਿੰਦੇ ਆਪ ਵਾਲਿਆਂ ਨੂੰ ਵੜਨ ਦਿੰਦੇ ਫਿਰ ਵਿਰੋਧੀ ਕਹਿੰਦੇ।
ਹਾਂ, ਇਹਨਾਂ ਨੂੰ ਨੇੜੇ ਨਹੀਂ ਆਉਣ ਦਿੰਦੇ ਸੀ ਇੱਥੇ। ਕੌਣ ਕਹਿੰਦੇ? ਕੌਣ ਕਹਿੰਦੇ? ਨਹੀਂ ਨਹੀਂ, ਇੱਥੇ ਸਾਡੇ ਪਿੰਡ ਆਵੇ ਕੋਈ ਬੋਲਦੇ ਨਹੀਂਗਾ। ਆਪ ਪਾਰਟੀ ਸਾਡੇ ਸਭ ਤੋਂ ਵੱਧ ਵੋਟਾਂ ਆਪ ਪਾਰਟੀ ਦੀਆਂ, ਸਾਡੇ ਪਿੰਡ ਸਭ ਤੋਂ ਵੱਧ ਆਮ ਪਾਰਟੀ ਨੂੰ ਵੋਟ ਪੈਣੀ ਹੈ।
ਅੱਛਾ, ਉਹ ਤਾਂ ਕਹਿੰਦੇ ਬੀਜੇਪੀ ਦੀ ਜਿਹੜੀ ਕਿ ਬੀ ਟੀਮ ਹੈ ਇਹ।
ਬੀਜੇਪੀ ਨੂੰ ਤਾਂ ਕੁਝ ਪੁੱਛਦਾ ਹੀ ਨਹੀਂਗਾ। ਕੌਣ ਕੀ ਕਿਹੜੀ ਬੀਜੇਪੀ ਨਹੀਂ ਯਾਰ, ਉਹ ਤਾਂ ਐਵੇਂ ਉਹਨੂੰ ਕਹੀ ਜਾਂਦੇ, ਬਣਾਈ ਜਾਂਦੇ ਆ, ਇਹਨੂੰ ਕਮਲ ਲਾਈ ਬੈਠੇ ਬੰਦੇ ਨੂੰ। ਕੋਈ ਬੀਜੇਪੀ ਨੂੰ ਕੱਖ ਨਹੀਂ, ਇਹ ਵਧੀਆ ਕੰਮ ਕਰੀ ਜਾਂਦੇ, ਸਾਨੂੰ ਤਾਂ ਚੰਗਾ ਲੱਗਦਾ।
ਕੇਜਰੀਵਾਲ ਤੁਸੀਂ ਕਹਿੰਦੇ ਇਮਾਨਦਾਰ ਹੈ, ਫਿਰ ਅੰਦਰ ਕਿਉਂ ਗਿਆ?
ਉਹ ਕੇਜਰੀਵਾਲ ਤੋਂ ਸਾਡੇ ਦਿੱਲੀ ਤੋਂ ਅਸੀਂ ਕੀ ਲੈਣਾ ਯਾਰ? ਦਿੱਲੀ ਤੋਂ ਸਾਡੇ ਠੱਗੀ ਬੈਠੇ ਆ, ਵੱਡੇ ਵੱਡੇ ਹੋਰ ਚੋਰ ਬੈਠੇ ਆ।
ਕੇਜਰੀਵਾਲ ਵੀ ਨਹੀਂ, ਕੇਜਰੀਵਾਲ ਵੀ ਉਹਨਾਂ ਚਾਹੁੰਦਾ।
ਦਿੱਲੀ ਦਾ 585, 500 ਤੇ 550 ਚੋਰ ਹੀ ਹੈ ਸਾਰਾ ਭੈਣ ਦਾ ਦਿੱਲੀ ਤਾਂ।
ਨਹੀਂ, ਕੇਜਰੀਵਾਲ ਉਹ ਠੱਗਾਂ ਚਾਹੁੰਦਾ।
ਕਿਹੜਾ?
ਜਿਹੜਾ
ਤੇ ਕੇਜਰੀਵਾਲ ਦਾ ਜੋ ਲੁੱਟਾ ਕੋਈ ਕਰੂਗਾ, ਅੰਦਰ ਹੋਊਗਾ, ਅਸੀਂ ਕਰਕੇ ਉਹਨੂੰ।
ਤੁਸੀਂ ਕਹਿੰਦੇ ਦਿੱਲੀ 'ਚ ਤਾਂ ਠੱਗ ਬੈਠੇ ਆ।
ਸਾਡੇ ਦਾ ਬਾਦਲ ਵਾਲੀ ਕਰ ਗਿਆ ਕੈਪਟਨ, ਸਾਡੇ ਨਾਲ ਠੱਗੀ ਮਾਰ ਗਿਆ, ਗੁਟਕਾ ਸਾਹਿਬ ਫੜ ਕੇ ਭੈਣ ਨਾਲ ਸਾਡੇ ਨਾਲ ਠੱਗੀ ਮਾਰ ਗਿਆ ਯਾਰ। ਜਮਾਂ ਸਹੁੰ ਖਾ ਗਈ ਤੇ ਗੁਟਕਾ ਜੇਤੋਂ ਕੀਤੀ ਸਾਡੇ ਨਾਲ ਉਹਨੇ। ਅਸੀਂ ਗਏ, ਐਡਾ ਇਹਦਾ ਮਾਨ ਸਤਿਕਾਰ ਜੋ ਸਾਡੇ ਬੇਅਦਬੀ ਹੋਈ ਨਾ ਇੱਥੇ, ਇੱਥੇ ਲੋਕ ਬਹੁਤ ਇਕੱਠ, ਦੁੱਲੀ ਭਾਈ ਲਾਈਨਾਂ ਲੱਗੀਆਂ ਪੂਰੀਆਂ ਵੱਡੀਆਂ ਵੱਡੀਆਂ, ਤੇ ਇਹਦਾ ਪੂਰਾ ਮਾਨ ਸਤਿਕਾਰ ਕੀਤਾ ਵੀ ਕੈਪਟਨ ਕੋ ਕਰੂਗਾ ਕਰੂਗਾ। ਇਹ ਸਹੁੰ ਖਾਧੀ ਇਹਨੇ, ਇਹ ਸਹੁੰ ਖਾ ਕੇ ਤਾਂ ਬੇੜਾ ਬਹਿ ਗਿਆ ਸੀ, ਕੀ ਕਰੀਏ ਹੁਣ? ਕੈਪਟਨ ਦੇ ਹੀ ਬਹਿ ਗਿਆ ਨਾਲ ਹੀ।
ਕੀ ਲੱਗਦਾ?
ਇਹ ਰਲ ਗਏ ਬਾਦਲ ਕੇ ਤੇ ਦੋਵੇਂ ਰਲ ਗਏ ਇਹ।
ਨਹੀਂ, ਕੀ ਲੱਗਦਾ ਕਿ ਇਹਨੇ ਗੁਰੂ ਗ੍ਰੰਥ ਸਾਹਿਬ ਤੇ ਸਾਰਿਆਂ ਨੇ ਵੋਟਾਂ ਲਈਆਂ, ਪਹਿਲਾਂ ਤਾਂ ਲੈ ਕੇ ਜਾਣੀ ਕਿ ਤੁਹਾਡੇ ਕਾਂਗਰਸੀ ਗੁਟਕਾ ਫੜ ਕੇ ਕਹਿੰਦੇ ਵੀ ਇਨਸਾਫ ਮਿਲ ਜੂਗਾ। ਨਹੀਂ ਨਹੀਂ, ਇਨਸਾਫ, ਇੱਕ ਇੱਕ ਮਿੰਟ, ਇਨਸਾਫ ਮਿਲ ਜੂਗਾ। ਦਮਦਮਾ ਸਾਹਿਬ ਨੂੰ ਜਾਣੀ ਕਿ ਹੱਥ ਕਰਕੇ ਕਹਿੰਦੇ ਵੀ ਇਨਸਾਫ ਮਿਲ ਜੂਗਾ। ਲੋਕ ਧੱਜ ਗਏ, ਲੋਕ ਧੱਜ ਗਏ ਵੀ ਬਹੁਤ ਕੰਮ ਕਰੂਗਾ। ਉਹ ਕਹਿੰਦਾ ਜਾਣੀ ਕਿ ਤੁਹਾਨੂੰ ਜਿਹੜੇ ਸਟੇਟਿੰਗਾਂ ਦੇ ਕਰਜ਼ੇ ਆ ਉਹ ਵੀ ਮਾਫ ਕਰ ਦਾਂਗੇ, ਆੜਤੀਆਂ ਦੀ ਆ ਉਹ ਵੀ ਝਰੀਟ ਮਾਰ ਦਾਂਗੇ। ਲੋਕ ਬੜੇ ਖੁਸ਼ ਹੋਏ, ਕੈਪਟਨ ਦੀ ਸਰਕਾਰ, ਕੈਪਟਨ ਦੀ ਸਰਕਾਰ। ਉਸ ਤੋਂ ਬਾਅਦ ਆਉਂਦੀ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਕਹਿੰਦੀ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਾਜ ਆਉਂਦੇ ਸਾਡਾ ਤੇ ਸਾਰੇ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਜਾਂ ਘਪਲੇ ਕੀਤੇ ਆ ਅੰਦਰ ਜਾਣਗੇ। ਰਾਜਾ ਵੜਿੰਗ ਖਾ ਗਿਆ ਬਾਡੀਆਂ, ਉਹ ਅੰਦਰ ਕਿਉਂ ਨਹੀਂ ਗਿਆ?
ਉਹ ਯਾਰ ਹਫਤੇ ਵਿੱਚ ਉਹ ਬਥੇਰੇ ਤੁੰਨ ਤੇ ਤੁੰਨੇ।
ਨਹੀਂ, ਰਾਜਾ ਵੜਿੰਗ ਕਿਉਂ ਨਹੀਂ ਗਿਆ ਅੰਦਰ?
ਵਧੀਆ ਬਹੁਤ ਤੁੰਨੇ ਗਏ, ਇਹ ਵਾਰੀ ਨੰਬਰ ਆਊਗਾ, ਆਜੂਗਾ ਆਜੂਗਾ ਨੰਬਰ।
ਕਿਹੜਾ ਗਿਆ ਅੰਦਰ?
ਨਹੀਂ, ਸਾਰੇ ਤੁੰਨੇ ਵੇ ਯਾਰ, ਆਹ ਪਾਛੂ ਉਛੂ ਤੋਂ ਸੜ ਕੇ ਬਥੇਰੇ ਨਿਕੰਮੇ ਅਸੀਂ ਬਹੁਤ ਤੁੰਨੇ ਪਏ ਅੰਦਰ ਤਾਂ, ਹੁਣ ਤਾਂ ਅਸੀਂ ਭੁੱਲ ਜਾਂਦੇ ਨਾਲ ਹੀ ਯਾਦ ਆਉਂਦੇ। ਬਹੁਤ ਫੜ ਫੜ ਅੰਦਰ ਕੀਤੇ, ਬਥੇਰਿਆਂ ਦੇ ਪਰਚੇ ਹੋਈ ਜਾਂਦੇ ਆ।
ਤੁਹਾਡੇ ਐਮਐਲਏ ਕਿੰਨੇ ਕਰ ਗਏ ਘਪਲੇ?
ਕਿਹੜਾ?
ਤੁਹਾਡੇ ਦਿਹਾਤੀ ਬਠਿੰਡਾ ਤੋਂ ਕੀਤਾ ਜਿਹੜਾ ਮੋਗੇ ਵਾਲੀ ਆਦ ਘਰੇ ਸੀ ਲੈ ਗਈ ਪੱਟ ਕੇ।
ਓਏ ਉਹ ਤਾਂ ਮਨਪ੍ਰੀਤ ਲੈ ਗਿਆ।
ਮਾਣੂਕੇ ਬੀਬੀ ਨੇ ਕੋਠੀ ਰੋਕ ਲਈ।
ਭਾਵੇਂ ਦਾ ਕੋਠੀ ਲੈ ਗਿਆ, 36 ਅਸੀਂ ਲੱਗੇ ਮਨਪ੍ਰੀਤ ਤੇ ਮਨਪ੍ਰੀਤ ਵੱਡੂ ਵੱਡ ਜਿਹੜਾ ਮਨਪ੍ਰੀਤ ਠੱਗ ਸੀ ਦੁਨੀਆ ਦਾ ਬੰਦਾ, ਇਹਦਾ ਗੰਦਾ ਬੰਦਾ ਹੀ ਨਹੀਂ ਕੋਈ ਇਹਦੇ ਨਾਲ ਦਾ ਜੰਮਿਆ।
ਇੱਕ ਮਾਣੂਕੇ ਹੋ ਗਿਆ ਤੇ ਇੱਕ ਮਨਪ੍ਰੀਤ ਹੋ ਗਈ, ਇਹ ਦੋਨੇ ਰਲ ਕੇ ਇਹ ਦੋਨੇ ਕੋਠੀਆਂ ਰੋਕਦੇ ਆ। ਤੁਸੀਂ ਕਹਿੰਦੇ ਮਨਪ੍ਰੀਤ ਨੇ ਕੋਠੀ ਰੋਕ ਲਈ, ਉਧਰ ਬੀਬਾ ਮਾਣੂਕੇ ਨੇ ਕੋਠੀ ਰੋਕ
ਛੜਾਈਆਂ, ਮਨਪ੍ਰੀਤ ਤੋਂ ਮਸਾਂ ਛੜਾਈਆਂ, ਐਡਾ ਠੱਗ ਬੰਦਾ ਦੁਨੀਆ ਦਾ ਮੰਨਿਆ ਵਾ।
ਉਹ ਕਹਿੰਦੇ ਮਾਣੂਕੇ ਵਾਲੀ ਤੋਂ ਮਸਾਂ ਛੜਾਈ ਆ।
ਯਾਰ ਮਾਣੂ ਕਿਉਂ ਛੜਾਈ ਆ? ਉਹ ਤਾਂ ਫਿਰ ਸਾਰੇ ਹੁਣ ਯਾਰ ਹੁਣ ਸਾਰੇ ਤਾਂ ਸਹੀ ਹੁੰਦੇ ਨਹੀਂ ਭਰਾ, ਦੁੱਧ ਤੋਂ ਤੇਰਾ ਕੋਈ ਹੈ ਨਹੀਂ, ਕੀ ਕਰੀਏ ਕਰੀਏ ਹੁਣ।
ਤੁਸੀਂ ਇਹ ਗੱਲ ਮੰਨਦੇ ਹੋ? ਤੁਸੀਂ ਇਹ ਗੱਲ ਮੰਨਦੇ ਹੋ ਜਿਹੜਾ ਲੀਡਰ ਬਣ ਗਿਆ? ਨਹੀਂ ਨਹੀਂ, ਅਸੀਂ ਕਿਸੇ ਪਾਰਟੀ ਦੇ ਵਿਰੋਧ ਚ ਨਹੀਂ ਜਾਂਦੇ, ਅਸੀਂ ਤਾਂ ਵੇਖ ਕੇ ਪੱਖ ਲੈ ਰਹੇ ਆ, ਅਸੀਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ? ਸਾਡਾ ਪੁੱਛਣਾ ਫਰਜ਼ ਬਣਦਾ ਹੈ। ਤੁਸੀਂ ਇਹ ਗੱਲ ਮੰਨਦੇ ਹੋ ਵੀ ਜਿਹੜਾ ਲੀਡਰ ਹੋ ਗਿਆ ਉਹ ਗੱਪਾਂ ਦੀ ਪੰਡੀ ਆ?
ਨਹੀਂ, ਗੱਪ ਤਾਂ ਯਾਰ ਪਾਣਦੇ ਹੀ ਯਾਰ ਭਗਵੰਤ ਮਾਨ ਬੰਦਾ ਸਹੀ ਹੈ, ਸਾਨੂੰ ਤਾਂ ਚੰਗਾ ਲੱਗਦਾ ਹੈ।
ਗੱਪ ਬਿਨਾਂ ਕਹਿੰਦੇ
ਹੁਣ ਇਹਦੇ ਬੰਦੇ ਥੱਲੇ ਜੇ ਕੋਈ ਕੋਈ ਕਰਦਾ ਸਾਨੂੰ ਅਸੀਂ ਕਹਿ ਸਕਦੇ, ਸਾਨੂੰ ਤਾਂ ਭਗਵੰਤ ਮਾਨ ਬੰਦਾ ਸਭ ਤੋਂ ਸਹੀ ਹੈ, ਇਹ ਬੰਦਾ ਇਮਾਨਦਾਰ ਹੈ ਬਸ ਇਹੀ ਗੱਲ ਹੈ।
ਜੀ। ਉਹ ਕਹਿੰਦੇ ਉਹ ਨਹੀਂ, ਵਿਰੋਧੀ ਕਹਿੰਦੇ ਆ।
ਹੋਰ ਕੁਝ ਨਹੀਂ।
ਵੋਟਾਂ ਮੁਲਕ ਨੂੰ ਪਾਈਆਂ, ਭਗਵੰਤ ਮਾਨ ਨੂੰ ਪਾਈਆਂ?
ਕਿਹਨੂੰ?
ਜੇ ਤੁਸੀਂ ਵੋਟਾਂ ਪਾਈਆਂ।
ਨਹੀਂ, ਅਸੀਂ ਤਾਂ ਭਗਵੰਤ ਮਾਨ ਨੂੰ, ਆਮ ਪਾਰਟੀ ਨੂੰ ਪਾਈਆਂ ਵੋਟਾਂ। ਉਹ ਕਿਸੇ ਮਰਜ਼ੀ ਖੜਾ ਕਰਦਾ, ਜੋ ਕੁੱਤਾ ਖੜਾ ਕਰਦਾ ਕੁੱਤੇ ਨੂੰ ਪਾ ਦਿੰਦੇ ਇਸ ਤਾਂ ਮੈਨੂੰ ਲੱਗਦਾ।
ਅੱਛਾ।
ਐਨੇ ਵਿਕੇ ਵੀ ਸੀ ਲੋਕ ਤਾਂ ਵੀ ਤੀਜੀ ਪਾਰਟੀ, ਤੀਜੀ ਪਾਰਟੀ, ਤੀਜੀ ਪਾਰਟੀ ਉਹਨੂੰ ਪੈ ਜਾਂਦੀ।
ਤੁਸੀਂ ਬੰਦਾ ਵੇਖ ਕੇ ਨਹੀਂ ਵੋਟ ਪਾਈ, ਪਾਰਟੀ ਵੇਖ ਕੇ ਵੋਟ ਪਾਈ?
ਪਾਰਟੀ ਯਾਰ, ਬੰਦਾ ਇਮਾਨਦਾਰ ਹੈ ਪੂਰਾ, ਭਗਵੰਤ ਮਾਨ ਬੰਦਾ ਹੀ ਹੈ, ਭਗਵੰਤ ਨੂੰ ਪਈ ਹੈ, ਭਗਵੰਤ ਨੂੰ ਪਈ ਹੈ, ਭਗਵੰਤ ਮਾਨ ਪਾਰਟੀ ਨੂੰ ਕੀ ਪਤਾ।
ਇਹ ਗੱਲ ਤੁਸੀਂ ਮੰਨਦੇ ਹੋ ਵੀ ਜਦੋਂ ਪੂਰਾ ਜਾਣੀ ਕਿ ਹਨੇਰ ਵਗਿਆ ਹੋਇਆ ਸੀ, ਅਕਾਲੀ ਮਾੜੇ ਆ, ਕਾਂਗਰਸੀ ਮਾੜੇ ਆ, ਲੋਕ ਦੁਖੀ ਹੋ ਗਏ ਸੀ, ਉਹਨਾਂ ਨੇ ਆਖਿਆ ਵੀ ਆਮ ਆਦਮੀ ਪਾਰਟੀ ਉਹ ਤੀਜਾ ਫਰੰਟ ਆਊਗਾ, ਜਾਣੀ ਕਿ ਬਹੁਤ ਵਧੀਆ ਸਰਕਾਰ ਆਊਗੀ, ਠੀਕ ਆ? ਉਹ ਕਹਿੰਦੇ ਇੱਕ ਮੌਕਾ ਕੇਜਰੀਵਾਲ ਨੂੰ, ਲੋਕਾਂ ਨੇ ਤਾਂ ਮੌਕਾ ਦੇਤਾ, ਲੋਕ ਕਹਿੰਦੇ ਸਾਡੇ ਕੰਮ ਹੀ ਨਹੀਂ ਹੋ ਰਹੇ ਹੁਣ ਤੱਕ।
ਨਹੀਂ ਯਾਰ, ਕੰਮ ਤਾਂ ਹੋਈ ਜਾ, ਲੋਕ ਭਾਲਦੇ ਮੈਨੂੰ ਕਹਿੰਦੇ ਕੀ ਕਿਹੋ ਜਿਹਾ ਲੋਕ ਕਿਹੋ ਜਿਹਾ ਕੰਮ ਭਾਲਦੇ ਐ।
ਜੀ।
ਲੋਕ
ਲੋਕ ਭਾਲਦੇ ਐਜੂਕੇਸ਼ਨ।
ਹਾਂ।
ਠੀਕ ਹੈ, ਲੋਕ ਭਾਲਦਾ ਹੈਲਥ, ਇਲਾਜ ਫ੍ਰੀ ਹੋਣਾ ਚਾਹੀਦਾ ਲੋਕਾਂ ਦਾ।
ਯਾਰ ਉਹ ਬਾਈ ਹਜ਼ਾਰ ਹੁਣ ਯਾਰ 60 70 ਸਾਲ ਦਾ ਵਿਗੜਿਆ
ਲੋਕ ਭਾਲਦਾ ਨੌਕਰੀ। ਲੋਕ ਭਾਲਦੇ ਆ, ਜਾਣੀ ਕਿ ਸੁਣੋ ਮੇਰੀ, ਮੈਂ ਦੱਸਦਾ ਕੀ ਕਹਿਣਾ।
ਘਰ ਦੀ ਸਫਾਈ ਨੂੰ ਤੋਂ ਸੁਰਤ ਹੀ ਪੱਗਾਂ ਨਹੀਂ ਦਵਾਈ ਦੀਆਂ, ਦੋ ਭਰਾਵਾਂ ਅੱਡ ਹੋ ਜਾਣ ਤਾਂ ਜੋ ਇਕੱਠੇ ਹੁੰਦੇ ਨਾ, ਬਹੁਤ ਉਹਨਾਂ ਦਾ ਹੁੰਦਾ ਹੈ।
ਲੋਕ ਕੀ ਕਹਿੰਦੇ ਆ? ਨਹੀਂ, ਨਹੀਂ, ਲੋਕ ਭਾਲਦੇ ਆ ਇੰਡਸਟਰੀ। ਇੰਡਸਟਰੀ ਪੰਜਾਬ ਦੇ ਵਿੱਚ ਕਿੰਨੀ ਕੁ ਆ ਗਈ?
ਉਹ ਇੰਡਸਟਰੀ ਤਾਂ ਆਪਣਾ ਏਰੀਆ ਇੰਡਸਟਰੀ ਦਾ ਤਾਂ ਇੱਥੇ ਹੈ ਹੀ ਨਹੀਂਗਾ। ਆ ਸਾਰੀ ਜ਼ਮੀਨਾਂ ਸੜਕਾਂ ਚੁੱਕੇ ਰੋਕਤੇ, ਇੰਡਸਟਰੀ ਕਿੱਥੇ ਕਿੱਥੇ ਰਹਿੰਦੀ ਨੇ? ਸੜਕਾਂ ਕਰਤੀਆਂ ਨੇ ਆ ਮੋਦੀ ਵਰਗਿਆਂ ਸਾਰਾ ਸਾਨੂੰ।
ਗੋਰੇ ਕਿੱਧਰ ਗਏ ਤੁਹਾਡੇ?
ਸਾਰੀਆਂ।
ਤੁਹਾਡੇ ਗੋਰੇ ਕਿੱਧਰ ਗਏ?
ਕਿਹੜੇ?
ਤੁਹਾਡੇ ਗੋਰੇ ਜਿਹੜੇ ਆਉਣ ਚ ਆਮ ਆਦਮੀ ਪਾਰਟੀ ਚ।
ਗੋਰੇ ਕਿਹੜੇ ਸਾਡੇ?
ਗੋਰੇ ਬਾਹਰੋਂ ਆਇਆ ਕਰਨਗੇ ਇੱਥੇ।
ਨਹੀਂ, ਗੋਰੇ ਤਾਂ ਯਾਰ ਗੋਰੇ ਵਾਲਾ ਕੰਮ ਹੀ ਹੋ ਜਾਊਗਾ। ਆਉਣੇ ਕਿੱਥੋਂ ਆਏ? ਇਹਨਾਂ ਨੇ ਗੋਰਿਆਂ ਵਾਲਾ ਕੰਮ ਕਰ ਦੇਣਾ ਹੌਲੀ ਹੌਲੀ। ਗੋਰੇ ਲਿਆਉਣੇ ਕਿੱਥੋਂ ਅਸੀਂ?
ਅੱਛਾ।
ਆ ਜਾਣਗੇ, ਹਲੇ 2-3 ਸਾਲ ਹੋਏ ਆ, ਕੋਈ ਨਹੀਂ, ਹਲੇ 5 ਸਾਲ ਹੋਰ ਦਿਓ। ਐਡੀ ਸੀ ਘਬਰਾਉਣ
ਨਹੀਂ ਨਹੀਂ, 2 ਸਾਲ ਤਾਂ ਤੁਹਾਨੂੰ ਦੇ ਦੇ, 5 ਸਾਲ ਹੋਰ ਦੇ ਦੇਣਗੇ ਤੁਹਾਨੂੰ।
ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਯਾਰ।
ਨਹੀਂ, 5 ਸਾਲ ਹੋਰ ਦੇ, ਫਿਰ ਇਹਦੇ ਕੰਮ ਹੋ ਜਾਣਗੇ।
ਮੈਂ ਕਿਹਾ ਜੇ 5 ਸਾਲ ਹੋਰ ਦਿੱਤੇ ਨਾ, ਇਹ ਸੋਨੇ ਦੀ ਚਿੜੀ ਬਣਾ ਦੂਗਾ। ਹਾਏ ਹਾਏ, ਤੁਸੀਂ ਦੇਖੋਗੇ ਬਣ ਜੂਗੀ।
ਅੱਛਾ।
ਬਣ ਜੂਗੀ ਸੋਨੇ ਦੀ ਚਿੜੀ।
ਪਹਿਲਾਂ ਰਿੰਕੂ ਜਿੱਤ ਗਏ, ਰਿੰਕੂ ਜਿੱਤ ਕੇ ਭਾਜਪਾ ਚਲਾ ਗਿਆ।
ਹੈਂ? ਹਾਂ।
ਹੁਣ ਕਰਮਜੀਤ ਅਨਮੋਲ ਆਏ, ਜਿੱਤ ਕੇ ਚਲਾ ਗਿਆ ਫੇਰ।
ਨਹੀਂ ਜਾਂਦਾਗਾ। ਇਹ ਜਿਹੜੇ ਚੋਰ ਆ ਨਾ, ਵੱਡੇ ਵੱਡੇ ਚੋਰ ਆ, ਕੈਪਟਨ ਹੋ ਗਿਆ, ਉਹ ਹਬੋਰ ਵਾਲਾ ਉੱਠ ਗਿਆ, ਬਥੇਰੇ ਵੱਡੇ ਵੱਡੇ ਠੱਗ ਡਾਕੂ। ਜਿਹੜੇ ਡਾਕੂ ਆ ਸਭ ਭਾਜਾ ਭੱਜਣ ਲਈ ਸਾਰੇ ਅੰਦਰ ਹੋਣਗੇ ਕਿਸੇ ਦਿਨ ਤੇਰੇ ਕੋਲੇ ਐ। ਇਹ ਕਿਤੇ ਮਰਜ਼ੀ ਭੱਜ ਜਾਣ, ਇਹ ਚੋਰ ਹੈ। ਚੋਰਾਂ ਦੇ ਅੰਦਰ ਹੋਣੇ ਹੋਣੇ, ਜਦੋਂ ਮਰਜ਼ੀ ਹੋ ਜਾਣ। ਇਹਨਾਂ ਦੀ ਵਾਰੀ ਆਈ ਲੈ। ਮੈਨੂੰ ਜੇ ਉੱਥੇ ਟਿਕਟਾਂ ਦੇ ਦੇਣਗੇ ਤੇ ਕੱਖ ਨਹੀਂ ਮਿਲਦਾ, ਉਹਨੂੰ ਭੌਂਕਦੇ ਫਿਰਦੇ ਆ।
ਜੀ।
ਸਾਡੇ ਨਾਲ ਹੇਰਾਫੇਰੀ ਕੀਤੇ ਜਾਂ ਜੱਟਾਂ ਨਾਲ ਅਸੀਂ ਲੋਕ ਭਗਤ ਬੰਦੇ ਆ, ਜੱਟ ਜਿਹੜੇ ਹੁੰਦੇ ਆ।
ਅੱਛਾ।
ਅਸੀਂ ਕਿ ਵੇਲੇ ਬੰਦਾ ਚੰਗਾ, ਚੱਲ ਕੋਈ ਨਹੀਂ ਯਾਰ, ਆਪਣਾ ਕੁਝ ਕਰੂਗਾ ਭਲਾ। ਇਹ ਸੀ ਠੱਗ।
ਵੀ ਤੁਸੀਂ
ਇਹ ਹੱਥ ਤੇ ਹੱਥ ਮਾਰ ਕੇ ਸਾਨੂੰ ਠੱਗ ਕੇ ਲੈ ਗਏ, ਲੁੱਟ ਕੇ ਲੈ ਗਏ।
ਜੀ, ਤੁਸੀਂ ਕਹਿੰਦੇ ਜੱਟ ਭਗਤ ਹੁੰਨੇ ਆ, ਫਿਰ ਬਾਦਲ ਵੀ ਭਗਤ ਹੋ ਗਿਆ, ਕੈਪਟਨ ਵੀ ਭਗਤ ਹੋ ਗਿਆ ਤੇ ਜਾਖੜ ਵੀ ਭਗਤ ਹੋ ਗਿਆ, ਜਾਖੜ ਵੀ ਭਗਤ ਹੋ ਗਿਆ, ਮੇਰੀ ਗੱਲ ਤਾਂ ਰਾਣਾ ਸੋਢੀ ਵੀ ਭਗਤ ਹੋ ਗਿਆ, ਰਾਣਾ ਸੋਢੀ ਭਗਤ ਹੋ ਗਿਆ, ਉਹ ਵੀ ਜੱਟ ਆ, ਕਿਸਾਨ ਆ।
ਉਹ ਨਹੀਂ, ਅਸੀਂ ਜਿਹੜੇ ਭਗਤ, ਅਸੀਂ ਵਾਹੀ ਕਰਦੇ ਹਾਂ, ਅਸੀਂ ਇਹ ਜਿਹੜੇ ਖੇਤਾਂ ਤੁਰੇ ਫਿਰਦੇ ਆ, ਉਹ ਜਾਂਦੇ ਆ ਉੱਥੇ ਧਰ ਕੇ। ਕਿਸਾਨ ਤਾਂ ਖੇਤਾਂ 'ਚ ਫਿਰਦਾ, ਕਿਸਾਨ ਤਾਂ ਖੇਤਾਂ 'ਚ ਫਿਰਦਾ ਹੈ।
ਜੱਟਾਂ ਦੀ ਕੈਟਾਗਰੀ ਹੁੰਦੀ ਆ।
ਇਹ ਦੂਜੇ ਨੇ ਕੈਟਾਗਰੀ ਜੱਟਾਂ ਦੀ ਇੱਕ ਹੁੰਦੀ ਹੈ। ਇੱਕ ਹੁਣ ਬਾਹਲਾ ਤਕੜਾ ਹੋ ਗਿਆ, ਉਹ ਕੈਪਟਨ ਦੀ ਕੋਈ ਰੀਸ ਕਰ, ਜੱਟ ਤਾਂ ਉਹ ਵੀ ਹੋਊਗਾ। ਕਿਉਂ ਜੱਟ ਦਾ ਨਹੀਂ ਕਿਸੇ ਦਾ ਹੋਰ ਹੈ, ਉਹ ਵੀ ਜੱਟ ਹੀ ਹੋਊਗਾ। ਬਾਦਲ ਕੀ, ਬਾਦਲ ਵੀ ਜੱਟ ਹੈ, ਕੀ ਪਤਾ ਕਿਹਦਾ ਹੋਊ, ਸਾਨੂੰ ਕੀ ਪਤਾ। ਤੇ ਲੁੱਟਾਂ ਖੋਹੀ ਕਰਕੇ ਜਿਹੜੇ ਲੈ ਗਏ। ਹੁਣ ਕਿ ਬਾਦਲ ਨੇ ਤਾਂ ਜਦੋਂ ਪਾਣੀ ਸਾਡਾ ਸਾਰਾ ਮੁਕਾਦਾ ਸੀ, ਮੋਟਰ ਬਿੱਲ ਸਾਨੂੰ ਲੋੜ ਨਹੀਂ, ਫ੍ਰੀ ਦੀ ਕੋਈ ਲੋੜ ਨਹੀਂ ਸਾਨੂੰ ਬਿੱਲ ਦੀ। ਆਹ ਘਰਾਂ ਦੇ ਬਿੱਲ ਸਾਡੇ ਕਰਤੇ ਨਾ, ਸਾਨੂੰ ਘਰਾਂ ਦੇ ਬਿੱਲ ਕਰਤੇ। ਹਰੇਕ ਘਰੇ ਦਾ ਹਰੇਕ ਬੰਦੇ ਨੂੰ ਫਾਇਦਾ ਹੋਇਆ ਉਹ ਬਿੱਲ ਦਾ, ਘਰ ਵਾਲੇ ਬਿੱਲ ਦਾ। ਮੋਟਰ ਕਿਹਦੇ ਲੱਗੀ ਯਾਰ? ਕਿੰਨੀਆਂ ਮੋਟਰਾਂ ਸਾਡੇ ਪਿੰਡ ਦੀ ਗਿਣਤੀ ਕਰ ਲਾ। ਲੋਕਾਂ ਨੇ ਜਿਹੜੇ ਚੰਗੀ ਜ਼ਮੀਨ ਜ਼ਿਆਦਾ ਉਹਨਾਂ ਨੇ ਮੋਟਰਾਂ ਪੰਜ ਪੰਜ ਲੱਗੇ, ਸਾਡੇ ਕਿੰਨੇ ਮੋਟਰ ਹੈ? ਸਾਡੇ ਕੋਲ ਤਾਂ 15 ਕਿੱਲੇ ਇੱਕ ਮੋਟਰ ਲੱਗੀ ਆ, ਹਾਲ ਤਾਂ ਅਸੀਂ ਲਵਾਈ ਨਹੀਂ, 10 ਦਾ ਕਨੈਕਸ਼ਨ ਹਾਲ ਤੱਕ ਵਧਾਈ ਵੀ ਨਹੀਂ ਗਈ। ਪਾਣੀ ਮੁੱਕੀ ਜਾਂਦਾ, ਅਸੀਂ ਕਰਾਂਗੇ ਕਿੱਥੇ?
ਪੰਜਾਬ ਸਰਕਾਰ ਦੀ ਜਿਹੜੀ ਕਣਕ ਆਉਂਦੀ ਹੈ 2 ਰੁਪਏ ਕਿਲੋ ਵਾਲੀ, ਅਸੀਂ ਤੁਹਾਡੇ ਪਿੰਡਾਂ 'ਚ ਇਹੀ ਸਰਵੇ ਕਰ ਰਹੇ ਹਾਂ। ਇੱਕ ਸੈਂਟਰ ਸਰਕਾਰ ਦੀ ਆਉਂਦੀ ਹੈ ਫ੍ਰੀ ਵਾਲੀ, 2 ਰੁਪਏ ਕਿਲੋ ਵਾਲੀ ਤਾਂ ਮਿਲ ਨਹੀਂ ਰਹੀ, ਜਾਣੀ ਕਿ ਜਿਹੜੀ ਸੈਂਟਰ ਸਰਕਾਰ ਦੀ ਫ੍ਰੀ ਵਾਲੀ ਆ ਉਹ ਗਰੀਬਾਂ ਨੂੰ ਮਿਲੀ ਜਾਂਦੀ।
ਕੋਈ ਇੱਥੇ ਕੁੱਟੇ ਨਾ ਮੈਨੂੰ, ਇਹ ਬੰਦ ਕਰ ਦੇਣੀ ਚਾਹੀਦੀ ਹੈ। ਦਾਰੂ ਪੀਂਦੇ ਸਾਰੇ ਠੇਕੇ ਚਾ ਕੇ ਇੱਥੇ।
ਅੱਛਾ।
ਹਾਂ, ਸਾਰੇ ਲੋਕ ਕਣਕ ਵੇਚਦੇ, ਸ਼ਰਾਬ ਪੀ ਲੈਂਦੇ ਆ। ਇੱਥੇ ਹੋਰ ਨਾ ਕੋਈ ਕਟਾ ਦੇ ਮੈਨੂੰ ਕਿਸੇ ਤੋਂ।
ਅੱਛਾ, ਨਹੀਂ ਫਿਰ ਆਟਾ, ਨਾਲੇ ਆਟਾ ਕਹੀ ਨੇ ਪੀਜ਼ਾ ਪਸਾਇਆ, ਫਿਰ ਆਟਾ ਨਾ ਵਿਕੂਗਾ।
ਆਏ। ਸਾਰੇ ਦਾਰੂ ਪੀਂਦੇ ਚਾ ਠੇਕੇ ਜਾਤ ਨੇ ਜੀ ਮੇਰੇ ਕੋਲੇ, ਵਿਖਾਉਂ ਤੈਨੂੰ, ਆਹ ਵੀ ਕਣਕ ਵੇਚ ਕੇ ਆਇਆ।
ਅੱਛਾ।
ਆਹ ਵੀ ਪੈਨਸ਼ਨ ਲੈ ਕੇ ਆਇਆ, ਸਾਰੇ ਨਾ ਦਾਰੂ ਪੈਨਸ਼ਨ ਪੁਨਸ਼ਨ ਸਭ ਖਾਈ ਜਾਂਦੇ।
ਆਟਾ ਘਰੇ ਦੇਣਾ ਹੂੰ, ਫਿਰ ਆਟਾ ਵਿਕੂਗਾ ਬਾਅਦ ਚੋਂ।
ਫਿਰ।
ਭਗਵੰਤ ਮਾਨ।
ਭਗਵੰਤ ਮਾਨ ਨੂੰ ਆ ਤੁਸੀਂ ਦੱਸੋਗੇ ਨਾ ਜਾ ਕੇ ਵੀ ਆਟਾ ਊਟਾ ਇਹਨਾਂ ਨੂੰ ਬੁੜੀਆਂ ਨੂੰ ਦਿਓ ਸਮਾਨ ਜੇ ਦੇਣ ਲਈ, ਰੋਟੀਆਂ ਪਕਾਉਣ ਵਾਲੀਆਂ, ਬੰਦਿਆਂ ਨੂੰ ਕੁਛ ਨਹੀਂ ਚਾਹੀਦਾ ਕਿ ਤਾਂ ਦਾਰੂ ਪੀਂਦੇ ਸਾਰੇ।
ਨਹੀਂ, ਆਟਾ ਵੀ ਵਿਕ ਜੂ ਫਿਰ ਤਾਂ।
ਆਟਾ ਯਾਰ ਗੱਲ ਸੁਣ, ਜੇ ਬੁੜੀਆਂ ਜਾਣਗੀਆਂ ਘਰੇ ਆਪਦੇ ਆਟਾ ਲਿਆਉਣਗੀਆਂ, ਆਟਾ ਘਰੇ ਜਾ ਕੇ ਪਕਾ ਲੈਣਗੀਆਂ। ਇਹ ਤਾਂ ਆ ਫਿਰਦੇ ਆ ਇੱਥੇ, ਚੱਕਿਆ ਰੱਖਿਆ ਬੋਰਾ, ਚੱਲ ਚੱਲ ਠੇਕੇ 'ਚ, ਚੱਲ ਠੇਕੇ 'ਚ, ਸਾਰੇ ਦਾਰੂ ਪੀਂਦੇ ਇੱਥੇ।
ਦਾਰੂ ਤਾਂ ਭਗਵੰਤ ਮਾਨ ਹੀ ਪੀਂਦਾ।
ਹੈ?
ਦਾਰੂ ਤਾਂ ਭਗਵੰਤ ਮਾਨ ਹੀ ਪੀਂਦਾ।
ਯਾਰ ਦਾਰੂ ਪਾਉਣ ਰਾਤ ਨੂੰ ਨੀਂਦ ਨਹੀਂ, ਕੀ ਕਰੇ, ਪੈਂਦਾ ਪੀਣੀ ਤਾਂ ਪੈਂਦੀ ਹੈ।
ਤੇ ਇਹ ਕਹਿੰਦੇ ਥੱਕਿਆ ਸੀ।
ਸਾਰੀ ਦਿਹਾੜੀ ਬੰਦਾ ਤੁਰਿਆ ਫਿਰਦਾ ਥੱਕਿਆ ਵਾ, ਮਨ ਤੇ ਬੋਝ ਆ। ਜੇ ਇੱਕ ਬੰਦੇ ਨੂੰ ਉਹਦੇ ਘਰ ਦਾ ਘਰ ਨਹੀਂ ਲੋਟ ਆਉਂਦਾ ਘਰ ਆ। ਇੱਥੇ ਘਰ ਮੇਰੇ ਕੋਲ ਅੱਡ ਕਰਦੇ ਨੇ, ਪਾਗਲ ਹੋ ਜਾਂਦਾ, ਭੈਣ ਕਿਤੋਂ ਮੰਗਾ, ਕਿੱਥੋਂ ਲਿਆਵਾਂ, ਵੱਡਾ ਭਰਾ ਸੀ ਭੈਣ ਦਾ ਨਾਲ ਆਪੇ ਲਿਆਉਂਦਾ ਹੀ ਕਰਦਾ ਸੀ ਯਾਰ, ਹੁਣ ਕਿਹਦੇ ਜਾਈਏ, ਬੰਦਾ ਪਾਗਲ ਹੋ ਜਾਂਦਾ। ਸਾਹਮਣਾ ਸੌਖਾ, 12 13,000 ਪਿੰਡ ਹੈ।
ਨਹੀਂ ਲੋਕ ਨਹੀਂ, ਵਿਰੋਧੀ ਇਹ ਵੀ ਕਹਿੰਦੇ ਆ, ਕਹਿੰਦੇ ਇਹਦਾ ਆਪਦੇ ਵਿਆਹ ਕਰਾਉਣ ਤੇ ਹੋਏ ਹੋਇਆ, ਸਾਰੇ ਤੁਲੇ ਹੋਏ ਆ, ਪੰਜਾਬ ਵੱਲ ਤਾਂ ਕਿਤੇ ਧਿਆਨ ਹੀ ਨਹੀਂ ਗਿਆ।
ਤੇ ਯਾਰ ਵਿਆਹ ਨਹੀਂ ਕਰਾਉਣੇਗੇ? ਵਿਆਹ ਵੀ ਕਰਾਉਣੇ ਆ।
ਅੱਛਾ।
ਹੱਲਾ ਵਿਆਹ ਵੀ ਚਾਹੀਦਾ, ਕੈਪਟਨ ਦੋ ਤਿੰਨ ਕਰਾਈ ਭਰਾ, ਮੁਸਲਿਮ ਮਾਸਲੀਆਂ ਲਈ ਫਿਰਦਾ ਪਾਕਿਸਤਾਨ ਦੀਆਂ।
ਅੱਛਾ।
ਹੈ ਤੇ ਵਿਆਹ ਨਹੀਂ ਚਾਹੀਦਾ? ਵਿਆਹ ਜ਼ਰੂਰੀ ਚਾਹੀਦਾ।
ਜੀ।
ਵਿਆਹ ਵੀ ਚਾਹੀਦਾ।
ਵਿਆਹ ਵੀ ਜ਼ਰੂਰੀ ਆ।
ਵਿਆਹ ਵੀ ਚਾਹੀਦਾ।
ਦੁਨੀਆਦਾਰੀ ਆ।
ਵਿਆਹ ਬਣਾ ਲਿਆ, ਵਿਆਹ ਬਣਾ ਸਰਦਾ ਹੀ ਨਹੀਂ ਭਰਾਵਾ, ਵਿਆਹ ਤੋਂ ਬਿਨਾਂ ਅਸੀਂ ਕਰਨਾ ਇੱਥੇ ਬੈਠੇ ਸੀ, ਸਾਨੂੰ ਤਾਂ ਉਹਨੂੰ ਭੈਣ ਨਾਲ ਰੋੜੇ ਹੁੰਦੇ ਕਿਸੇ ਪਾਸੇ ਨੂੰ।
ਜੀ।
ਘਰੇ ਪਰਿਵਾਰ ਆ, ਜਵਾਕ ਆ ਸਾਡੇ ਬੈਠੇ ਆ, ਘਰੇ ਜਾਂਦੇ ਸਾਨੂੰ ਚਾਹ ਮਿਲੂਗੀ, ਰੋਟੀ ਮਿਲੂਗੀ ਇਹਨਾਂ ਨੂੰ।
ਜੀ।
ਵਿਆਹ ਵੀ ਚਾਹੀਦਾ।
ਉਹ ਕਹਿੰਦੇ ਨੌਕਰੀਆਂ ਦੀ ਗੱਲ ਕਰੀ ਸੀ ਸਰਕਾਰ ਨੇ, ਨੌਕਰੀਆਂ ਦੇ ਨਹੀਂ ਤੱਕ ਲੋਕਾਂ ਨੂੰ ਦਿੱਤੀਆਂ, ਦਿੱਤੀਆਂ ਤਾਂ ਥੋੜੀਆਂ ਮਿਲੀਆਂ ਕਰ, ਜਿੰਨਾ ਗੱਲ ਕਰੀ ਸੀ ਉਹਨਾਂ ਨਹੀਂ ਦਿੱਤੀਆਂ।
ਦੇ ਦੂਗਾ, ਦੇ ਦੂਗਾ, ਦੇ ਦੂਗਾ। ਹਰੇਕ ਮਾੜੀ ਬੜਾ ਕਾਹਲ ਨਹੀਂ ਕਰ ਚਾਹੀਦੀ, ਮਿਲ ਜਾਣਗੀਆਂ ਨੌਕਰੀਆਂ, ਮਿਲਣਗੀਆਂ, ਸਭ ਨੂੰ ਮਿਲਣਗੀਆਂ, ਸਭ ਕੁਝ ਮਿਲੂਗਾ।
ਜੀ।
ਹਾਂ ਮਿਲੂਗਾ ਬਾਈ, ਸਭ
ਤੇ ਹੰਸਰਾਜ ਹੰਸ ਤਿਆਰੀਆਂ ਕਰੀ ਬੈਠਾ, ਕਹਿੰਦਾ ਮੈਂ ਤਾਂ ਜਾ ਕੇ ਪਿੰਡਾਂ 'ਚ ਖਾੜੇ ਲਾਉਂਗਾ।
ਉਹ ਨਾ ਨਹੀਂ ਅਸੀਂ ਹੁਣ ਦਾ ਹੰਸਰਾਜ ਨਹੀਂ ਵੜਦਾ ਇੱਥੇ ਸਾਡੇ ਪਿੰਡਾਂ ਪੁੰਡਾਂ 'ਚ।
ਅੱਛਾ।
ਹਾਂ ਨਾ ਨਾ, ਇਹ ਮਤਲਬ ਹੀ ਨਹੀਂ ਹੰਸਰਾਜ ਦਾ ਕੋਈ, ਉਹ ਤਾਂ ਐਵੇਂ ਤੁਰਿਆ ਫਿਰਦਾ, ਉਹ ਕੋਈ ਮਤਲਬ ਹੀ ਨਹੀਂ ਹੰਸਰਾਜ, ਸਾਡੇ ਵੋਟ ਨਹੀਂ ਪੈਂਦੀ।
ਨਹੀਂ, ਉਹ ਤੁਸੀਂ ਕਹਿੰਦਾ ਹੰਸਰਾਜ ਨਹੀਂ ਵੜਦਾ, ਉਹ ਕਹਿੰਦੇ ਕਰਮਜੀਤ ਅਨਮੋਲ ਜਿਹੜਾ ਉਹ ਵੋਟਾਂ ਲੈ ਕੇ ਜਾਣੀ ਕਿ ਬੰਬੇ ਵੱਜੂਗਾ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਉਹ ਕਰਮਜੀਤ ਦਾ ਸੁਨਾਮ ਦਾ ਸਾਡੇ ਨੇੜੇ ਦਾ, ਇਹ ਕੋਈ ਨਹੀਂ ਕਿਤੇ ਬੰਬੇ ਨਹੀਂ ਵੱਜਦਾ, ਇਹ ਬੰਬੇ ਮੁੰਬੇ ਕਿਤੇ ਇੱਥੇ ਸਾਡੇ ਕੋਲ ਰਹੂਗਾ।
ਅੱਛਾ।
ਨਹੀਂ ਜਾਂਦਾ ਕਿਸੇ ਪਾਸੇ, ਇੱਥੇ ਰਹੂਗਾ।
ਨਹੀਂ, ਤੁਹਾਡੇ ਦਾ ਇੱਥੇ ਐਮਐਲਏ ਕੌਣ ਆ?
ਕੌਣ?
ਤੁਹਾਡੇ ਇੱਥੇ ਐਮਐਲਏ ਕੌਣ ਆ?
ਸਾਡੇ ਆਮ ਪਾਰਟੀ ਦਾ।
ਤੇ ਅੱਛਾ, ਤੇ ਤੁਹਾਡੇ ਕਿੰਨੇ ਕੁ ਵਾਰੀ ਇੱਥੇ ਜਾਣੀ ਕਿ ਧੰਨਵਾਦ ਕਰਨਾ ਹੈ ਤੁਹਾਡੇ ਪਿੰਡ 'ਚ?
ਇਹ ਧੰਨਵਾਦ ਨੂੰ ਅਸੀਂ ਐਵੇਂ ਤੁਰ ਫਿਰ ਆਪਦਾ ਕੰਮ ਕਰਨ ਨੂੰ, ਆਪਦਾ ਉੱਥੇ ਬਹਿਣ, ਆਪਦਾ ਕੰਮ ਕਰਨ, ਅਸੀਂ ਜ਼ਰੂਰ ਧੰਨਵਾਦ ਕਰਾਂਗੇ, ਅਸੀਂ ਕਰਾਉਣਾ ਹੈ।
ਅੱਛਾ।
ਹਾਂ, ਲੋੜ ਸਾਨੂੰ ਲੋੜ ਨਹੀਂ ਧੰਨਵਾਦ ਦੀ, ਅਸੀਂ ਕਹਿੰਦੇ ਆਪਦਾ ਕੰਮ ਕਰੋ, ਸਾਨੂੰ ਲੋਕਾਂ ਨੂੰ ਬਸ ਸਹੂਲਤਾਂ ਦਿਓ ਕੋਈ ਨਾ ਕੋਈ, ਜਿਹੜੀਆਂ ਮਾੜੀਆਂ ਮੋਟੀਆਂ ਹੈਗੀਆਂ, ਸਾਡੇ ਕੰਮ ਹੋਈ ਜਾਵੇ ਤਾਂ ਡਾਕਟਰੀ ਸਹੂਲਤਾਂ ਮਿਲ ਜਾਣ, ਦਵਾਈਆਂ ਮਿਲ ਜਾਣ ਲੋਕਾਂ ਨੂੰ ਤੇ ਕਾਰੋਬਾਰ ਚੱਲੀ ਜਾਵੇ। ਅਸੀਂ ਉਹਦਾ ਐਵੇਂ ਟਾਈਮ ਖਰਾਬ ਕਰਨ ਦੀ ਸਾਨੂੰ ਲੋੜ ਨਹੀਂ ਕਿਸੇ ਦਾ ਮੰਤਰੀ ਦਾ। ਸਾਨੂੰ ਕੀ ਦੀ?
ਤੁਹਾਡੀ ਮੰਗ ਕੀ ਆ? ਫ੍ਰੀ ਬਿਜਲੀ?
ਨਹੀਂ ਨਹੀਂ, ਸਾਨੂੰ ਤਾਂ ਨਹੀਂ, ਜਾਨ ਸੁਨਾ ਮਿਲੀ ਜਾਂਦਾ ਹੈ।
ਨਹੀਂ, ਆਪੇ ਇੱਕ
ਨਹੀਂ ਜਾਂ ਸਾਡੀ ਮੋਟਰਾਂ, ਜਿਹੜੀ ਸਾਡੀ ਮੋਟਰਾਂ ਜਿਹੜੀ ਮੋਟਰ ਨਹੀਂ, ਫ੍ਰੀ ਸਫਰ ਤਾਂ ਸਫਰ ਹੀ ਕੈਪਟਨ ਨੇ ਗਲਤ ਕਰਤਾ, ਬੁੜੀਆਂ ਚੜੀਆਂ ਫਿਰਦੀਆਂ ਬੱਸਾਂ ਦੇ ਨਾਲ, ਦਾੜੂ ਦੜੀ ਹੋਈ ਜਾਂਦੀ ਕੰਡਕਟਰਾਂ ਨਾਲ, ਇਹ ਬੰਦ ਕਰਨ ਵਾਲਾ ਹੈ।
ਫ੍ਰੀ ਬਿਜਲੀ, ਫ੍ਰੀ ਸਫਰ, ਇਹ ਮੰਗਾਂ ਆਪਣੀਆਂ।
ਇਹ ਬੰਦ ਕਰ ਦਿਓ। ਇੱਕ ਆ ਦੂਜਾ ਜਿਹੜਾ ਆਹ ਸਾਡੀ ਮੋਟਰਾਂ ਦੇ ਬਿੱਲ ਲੱਗਦੇ ਖੇਤਾਂ ਦੇ, ਮੋਟਰ ਛੱਡ ਕੇ ਉੱਠ ਆਉਂਦੇ ਆ ਉਹ ਲੋਕਾਂ ਨੇ ਘਰੀ ਪਾਣੀ ਤੁਰਿਆ, ਲੋਕਾਂ ਨੇ ਖੇਤਾਂ 'ਚ 10-10 ਕਿੱਲੇ ਪਾਣੀ ਲੋਕਾਂ ਨੇ ਵਾਹਣ ਲਾ ਦਿੰਦੇ, ਹੋਰ ਇਹ ਬਿੱਲ ਲੱਗਣਾ ਚਾਹੀਦਾ ਸਾਨੂੰ, ਬਿੱਲ ਚਾਹੀਦਾ।
ਨਹੀਂ ਤੇ ਘਰਾਂ ਦੇ ਬਿੱਲ ਲੱਗਣੇ ਚਾਹੀਦੇ।
ਨਹੀਂ, ਘਰਾਂ ਦੇ ਬਿੱਲ ਤੱਕ ਇਹ ਘਰਾਂ ਤਾਂ ਬੁੜੀਆਂ ਬਾੜੀਆਂ ਕਾਰੋਬਾਰ, ਰੋਟੀ ਰਾਟੀ ਪਕਾਉਣੀ, ਗਰੀਬ ਆਦਮੀ ਆ ਇੱਕ, ਹਰੇਕ ਗਰੀਬ ਦੇ ਘਰੇ ਮੀਟਰ ਯਾਰ ਰੋਟੀ ਪਕਾਉਂਦਾ, ਉਹ ਬਾਲਣ ਹੈ ਨਹੀਂਗਾ, ਉਹ ਵੀ ਕੋਈ ਆਦਾ ਹੀਟਰ ਹੂਟਰ ਚਲਾ ਕੇ।
ਤੇ ਉਹੀ ਗਰੀਬਾਂ ਨੂੰ ਕੰਮ ਦਿਓ ਨਾ।
ਕੰਮ ਵੀ ਯਾਰ, ਕੰਮ ਤਾਂ ਦਿੱਤਾ ਵੀ ਅੰਦਰ ਕੰਮ ਨਹੀਂ ਚੱਲੀ ਜਾਂਦਾ, ਕੰਮ ਤਾਂ ਚੱਲੀ ਜਾਂਦਾ ਵੇ।
ਤੇ ਪਹਿਲਾਂ ਹੀ ਪਿੰਡ ਜਾ ਕੇ ਉਹ ਕਹਿੰਦੇ ਨਰੇਗਾ ਤੁਹਾਨੂੰ ਤਾਂ 2 ਮਹੀਨੇ ਲਾ
ਆਹ ਸਾਡੇ ਚੱਲ ਵਿਖਾਵਾਂ, ਆ ਚੱਲ ਗਿਆ, ਆਪਾਂ ਛੱਡ ਕੇ ਲੱਗੇ ਪਏ ਆ, ਆਹ ਲੱਗੇ ਪਏ ਸਾਡੇ ਇੱਥੇ, ਸਾਡੇ ਲੱਗੇ ਪਏ ਇੱਥੇ, ਮਿਲਦਾ ਕਿਉਂ ਨਹੀਂ? ਲੱਗੇ ਪਏ ਆ।
ਨਹੀਂ, ਇੱਕ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਨਹੀਂ ਸੀ ਤੇ ਤੁਸੀਂ ਤੁਹਾਡੇ ਕਹਿੰਦੇ ਸੀ, ਮਾਨ ਸਾਹਿਬ ਕਹਿੰਦੇ ਸੀ, ਚੰਨੀ ਸਾਹਿਬ ਜਹਾਜ਼ ਚੱਕ ਕੇ ਚੁੱਕ ਕੇ ਤੁਰੇ ਫਿਰਦੇ ਆ, ਸਾਡਾ ਪੰਜਾਬ ਦਾ ਪੈਸਾ ਜਾਣੀ ਕਿ ਉੱਧਰ ਲਾਈ ਜਾਂਦੇ ਆ, ਇਹਨਾਂ ਨੇ ਬੋਰਡ ਲਾਤੇ, ਬੋਰਡ ਤੇ ਬੋਰਡ, ਬੋਰਡ ਲਾਉਣ ਦੀ ਕੀ ਲੋੜ ਆ? ਤੁਸੀਂ ਕਹਿੰਦੇ ਸਾਡਾ ਕੰਮ ਬੋਲਦਾ, ਕੰਮ ਬੋਲਦਾ, ਲੋਕ ਵੋਟਾਂ ਪਾ ਦੇਣਗੇ, ਬੋਰਡ ਤੇ ਪੈਸਾ ਕਿਉਂ ਖਰਾਬ ਕਰ ਰਹੇ ਹੋ ਪੰਜਾਬ ਦੇ ਨਾਲ ਤੁਸੀਂ?
ਉਹਨਾਂ ਨੇ ਕਹਿ ਤਾ, ਉਹ ਵਾਰ-ਵਾਰ ਕਹਿੰਦੇ ਆ ਜੇ ਮੇਰੇ ਕੰਮ ਹੋਏ ਤਾਂ ਉਹ ਇਹਨਾਂ ਨੂੰ ਕਹਿੰਦਾ ਨਹੀਂ ਮੈਨੂੰ ਇੱਕ ਮੌਕਾ, ਇੱਕ ਮੌਕਾ ਦੇ ਦਿਓ, ਮੰਗੀ ਜਾਂਦੇ ਇੱਕ ਮੌਕਾ, ਬੁੜਾ ਹੋਇਆ ਮਰ ਗਿਆ, ਇੱਕ ਮੌਕਾ ਮੰਗੀ ਗਿਆ ਉਹ। ਇਹ ਮੈਂ ਇੱਕ ਮੌਕਾ ਨਹੀਂ ਮੰਗਦੇ ਕਿ ਪਤਾ ਕੀ ਆ, ਉਹ ਕਹਿੰਦਾ ਮੇਰਾ ਕੰਮ ਹੋਏ ਤਾਂ ਵੋਟ ਪਾਓ, ਨਹੀਂ ਨਾ ਪਾਇਓ। ਉਹ ਤੁਹਾਡੇ ਸਾਹਮਣੇ ਕਹਿੰਦਾ।
ਤੇ ਫਿਰ ਪਿੰਡਾਂ ਦੇ ਵਿੱਚ ਹੁਣ ਕਿਉਂ ਆਉਂਦੇ ਆ? ਫਿਰ ਉਹ ਕੰਮ ਹੋਏ ਤਾਂ ਲੋਕ ਵੋਟ ਪਾ ਦੇਣਗੇ ਫਿਰ।
ਨਹੀਂ, ਵੋਟ ਐ ਤਾਂ ਨਹੀਂ ਫਿਰ ਜੇ ਪਿੰਡ ਚ ਆਇਆ ਹੀ ਨਾ, ਗੇੜਾ ਹੀ ਨਾ ਮਾਰਿਆ ਅਗਲੇ ਖੁਦ ਆਇਆ ਹੀ ਨਹੀਂ, ਫਲਾਣਾ ਜਿੱਥੇ ਤੁਰਿਆ ਫਿਰਦੇ ਭੌਂਕਦਾ ਆਪਾਂ ਨੂੰ ਜੋੜਦਾ ਐਂ ਕਹਿੰਦੇ ਲੋਕ।
ਨਹੀਂ, ਕਿਸਾਨ
ਉਹਨੇ ਕਿਹਾ ਮੇਰਾ, ਉਹਨੇ ਬਾਈ ਕਿਹਾ ਇਹਨੇ ਮੇਰਾ ਕੰਮ ਹੋਏ ਤਾਂ ਮੈਨੂੰ ਵੋਟ ਪਾ ਦਿਓ, ਠੀਕ ਹੈ ਕਿ ਨਹੀਂ? ਉਹਦਾ ਕੰਮ ਵੇਖਣਾ ਲੋਕ ਦੀ ਮਰਜ਼ੀ ਹੈ, ਪਾਉਣੀ ਨਾ ਪਾਉਣ, ਨਾ ਪਾਉਣ ਫਿਰ।
ਇੱਕ ਗੱਲ ਹੋਰ ਗੱਲ ਪੁੱਛਣੀ ਤੁਹਾਨੂੰ।
ਬਾਪੂ ਸੁਖਬੀਰ ਬਾਦਲ ਕਹਿੰਦਾ ਮੈਂ ਪੰਜਾਬ ਬਚਾਊਂਗਾ, ਹੁਣ ਯਾਤਰਾ ਕੱਢੀ ਜਾਂਦਾ।
ਨਹੀਂ, ਉਹਨੇ ਤਾਂ ਮਾਰਤਾ, ਉਹ ਤਾਂ ਜਿੰਨਾ ਉਹਨਾਂ ਨੇ ਡੋਬਤਾ ਨਾ ਪੰਜਾਬ, ਜਿੰਨੀ ਪੰਜਾਬ ਦੀ ਜੜ ਉਹਨਾਂ ਨੇ ਬਾਦਲ ਨੇ ਕੱਢੀ ਹੈ, ਕੋਈ ਜੰਮਿਆ ਨਹੀਂ ਦੁਨੀਆ ਦੇ ਕੱਢਣ ਵਾਲਾ। ਸੰਨ 78 ਤਾਂ ਲੱਗਿਆ ਵਾ ਮਾਰਨ ਲੋਕਾਂ ਨੂੰ, 78 ਤੋਂ ਲੈ ਕੇ ਆਹ ਆ ਗਿਆ, 78 ਆ ਗਿਆ, 79 ਆ ਗਿਆ, ਉਹਦੇ ਆ ਗਿਆ, 84 ਵੀ ਆ ਗਿਆ ਵਿੱਚ, ਬਹੁਤ ਕੁ ਬਾਦਲ ਦਾ ਨਾਂ ਲੈਂਦੇ ਤੁਸੀਂ ਯਾਰ। ਤੇ ਵੋਟਾਂ ਪਾਈਆਂ ਨੂੰ 20 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਕੀਤਾ ਵਾ।
ਨਹੀਂ ਬਾਪੂ, ਇਹ ਕਹਿ ਦੱਸੋ, ਸਰਕਾਰ ਕਿਸਾਨ ਪੱਖੀ ਆ?
ਕਿਹੜੀ?
ਇਹ ਜਿਹੜੀ ਹੁਣ ਸਰਕਾਰ ਚੱਲ ਰਹੀ ਹੈ ਕਿਸਾਨ ਪੱਖੀ ਕਿਹੜੀ ਸਰਕਾਰ ਆ?
ਹਾਂ, ਨਹੀਂ, ਕਿਸਾਨ ਪੱਕੀ ਸਰਕਾਰ ਇਹੀ ਹੈ।
ਤੁਸੀਂ ਮੈਂ ਪੁੱਛ, ਇਹ ਹੈ ਨਾ
ਇਹ ਸਾਨੂੰ ਸਾਡੇ ਯਾਰ ਫਿੱਟ ਆ ਇਹ।
ਫਿੱਟ ਆ ਗਈ।
ਹਾਂ, ਚੋਰ ਨਹੀਂ ਇਹ, ਚੋਰ ਨਹੀਂ ਇਹ ਨਾ।
ਅੱਛਾ, ਚੋਰ ਨਹੀਂ, ਚੋਰ ਨਹੀਂ, ਕਿਸਾਨ ਪੱਖੀ ਤੁਸੀਂ ਕਹਿੰਦੇ ਹੋ। ਦਿੱਲੀ ਦੇ ਵਿੱਚ ਬਾਰਡਰ ਤੇ ਬੈਠੇ, ਪੰਜਾਬ 'ਚ ਹੀ ਬੈਠੇ ਕਿਸਾਨ, ਕਿੱਥੇ ਬੈਠੇ ਹੋ?
ਹਾਂ ਯਾਰ, ਹੁਣ ਇੱਕ ਬੈਠੇ ਆ, ਠੀਕ ਹੈ,
ਕਿੱਥੇ ਬੈਠੇ ਹੋ? ਨਹੀਂ ਤੇ ਉਹਨਾਂ ਦੇ ਜਾਣੀ ਕਿ ਸੈਂਟਰ ਸਰਕਾਰ ਆ ਕੇ ਸਾਡੇ ਪੰਜਾਬ ਦੇ ਵਿੱਚ ਅੱਥਰੂ ਕਹਿੰਦੇ ਗੋਲੇ ਸੱਟ ਰਿਹਾ, ਸਰਕਾਰ ਨੇ ਉਹਨਾਂ ਦੇ ਐਕਸ਼ਨ ਲਿਆ ਤੱਕ।
ਤੇ ਆ ਡਾਂਗਾ ਚੱਕ ਕੇ ਹੰਸਰਾਜ ਦੇ ਮਾਰਨੇ ਸਿਰ 'ਚ ਵੀ ਸਾਨੂੰ ਉੱਥੇ ਸਾਡੇ ਬੰਦੇ ਬੈਠੇ, ਇਹਦਾ ਕੀ ਕਸੂਰ ਹੈ? ਇੱਥੇ ਮੂੰਹ ਚੱਕ ਕੇ ਹੰਸਰਾਜ ਫਿਰ ਤੁਰਿਆ ਫਿਰਦਾ, ਇਹਨੂੰ ਚੱਕਣ ਡਾਂਗਾ ਲੋਕ ਜਿਹੜੇ ਭਾਜਪਾ ਦੇ ਖੜੀ ਹੋ ਜਾਂਦੇ ਆ, ਇੱਥੇ ਬੂਥਾ ਚੱਕਿਆ ਸਾਡੇ ਬੰਦੇ ਦਾ ਫੈਸਲਾ ਕਰੋ ਉੱਥੇ।
ਉਹ ਕਿਸਾਨ ਕਰ ਰਹੇ ਆ ਇਹਨਾਂ ਦਾ ਜਾਣੀ ਕਿ ਵਿਰੋਧ ਕਰਦੇ ਆ।
ਹੈਂ, ਉੱਥੇ ਸਾਡਾ ਫੈਸਲਾ ਕਰਨ ਉੱਥੇ ਹੈ। ਤੇ ਹੰਸਰਾਜ ਨੂੰ ਡਾਂਗਾ ਚੱਕ ਲੋਕ ਚੱਕਦੇ ਸੀ ਆਏ ਨੂੰ ਵੀ ਉਹਨਾਂ ਖਿਲਾਫ ਕਿਉਂ ਆਉਂਦੇ ਉੱਥੇ ਚੱਲਦੇ ਭਾਈ ਅਸੀਂ ਜਿਹੜੇ।
ਨਹੀਂ, ਉਹ ਕਿਸਾਨ ਕਰ ਰਹੇ ਆ ਨਹੀਂ, ਸਾਡੇ ਪੰਜਾਬ ਦੇ ਲੋਕਾਂ ਦੇ ਪੰਜਾਬ ਸਰਕਾਰ ਉਹਨਾਂ ਦੇ ਐਕਸ਼ਨ ਕਿਉਂ ਨਹੀਂ ਲੈ ਰਹੀ?
ਜਾਂ ਪੰਜਾਬ ਸਰਕਾਰ ਤੇ ਯਾਰ ਜਿੰਨਾ ਕੁ ਹੁੰਦਾ ਉਹ ਤਾਂ ਕਰੀ ਜਾਂਦਾ ਯਾਰ, ਹੁਣ ਉਹਦੇ ਕੀ ਵਾਸਤਾ ਪੰਜਾਬ ਸਰਕਾਰ ਦਾ ਜੋ ਉਹਨੂੰ ਕਰਨ ਵੀ ਦਿੰਦਾ। ਹੁਣ ਇੱਕ ਪਾਸੇ ਪੈ ਇੱਕ ਕੁੱਤੇ ਨੂੰ 50 ਕੁੱਤੇ ਪੈ ਜਾਣ, ਭਾਵੇਂ ਜੋ ਕੁੱਤਾ ਪੂਛ ਲੈ ਕੇ ਚੱਡੇ 'ਤੇ ਬੈਠਾ ਤੇ ਕੁੱਤਾ ਹੀ ਕਰੂਗਾ, ਇਹਨੇ ਮਾਰਨ ਵਾਲੇ ਇੰਨੇ ਉਹਨੂੰ ਕਰੂਗਾ ਕੀ ਕੁੱਤਾ?
ਜੀ।
ਹਾਂ, ਉਹ ਬੰਦਾ ਵਿਚਾਰਾ ਕੀ ਕਰੇ, ਇੰਨੇ ਬੰਦੇ ਆ।
ਚਲੋ ਬਾਪੂ ਦਾ ਧੰਨਵਾਦ, ਬਾਪੂ ਨੇ ਸਹੀ ਗੱਲ ਕਹੀ ਹੈ। ਚਲੋ ਅੱਗੇ ਵੀ ਗੱਲ ਪੁੱਛਦੇ, ਸਾਡਾ ਮਤਲਬ ਇਹੀ ਹੁੰਦਾ ਕਿ ਪਿੰਡਾਂ ਦੇ ਵਿੱਚੋਂ ਅਸੀਂ ਸੱਥਾਂ ਦੇ ਵਿੱਚੋਂ ਪੁੱਛਦੇ ਹਾਂ, ਕਿਉਂਕਿ ਇਹ ਬੰਦੇ ਤਜਰਬੇਕਾਰ ਹੁੰਦੇ ਆ, ਇਹਨਾਂ ਨੂੰ ਵੱਧ ਪਤਾ ਹੁੰਦਾ ਕਿਹੜੀ ਸਰਕਾਰ ਕੰਮ ਕਰਦੀ ਆ, ਕਿਹੜੀ ਨਹੀਂ ਕਰਦੀ। ਵਾਕਈ ਬਾਪੂ ਨੇ ਗੱਲ ਕਹੀ ਹੈ, ਸਾਡਾ ਤਾਂ ਫਰਜ਼ ਬਣਦਾ।
ਪੰਜਾਬ ਦਾ ਇਸੇ ਤੋਂ ਬਚਾਉਣ ਦੇ ਮਾਰੇ ਤਾਂ ਉਹ ਝਾੜੂ ਵਾਲਿਆਂ ਨੇ ਲਿਆਂਦਾ।
ਜੀ। ਹਾਂ,
ਇਹ ਹੁਣ ਯਾਤਰਾ ਕੱਢਦੇ ਕਿ ਪੰਜਾਬ ਬਚਾਓ, ਵੀ ਦੱਸੋ ਕੀ ਤੋਂ ਬਚਾਓ? ਹੁਣ ਇਹ ਆਂਦਾ ਸੀ ਕੂੜਾ ਬਾਹਰ ਉੱਠ ਗਿਆ, ਹੁਣ ਕੂੜਾ ਨਾਲ ਲਾ ਲਿਆ। ਹੁਣ ਢੀਂਡਸੇ ਵਰਗੇ ਚੰਗੇ ਹੋ ਗਏ।
ਉਹ ਕਹਿੰਦੇ ਗੱਪੀਆਂ ਤੋਂ ਬਚਾਓ, ਜਿਹੜੇ ਗੱਪੀ ਲੋਕ ਆ ਉਹਨਾਂ ਤੋਂ ਜਾਣੀ ਕਿ ਪੰਜਾਬ ਨੂੰ ਬਚਾਓ।
ਜੇ ਗੱਪ ਤਾਂ ਜਿੰਨਾ ਇਹ ਅਕਾਲੀ ਦਲ ਮਾਰਦਾ ਰਿਹਾ ਨਾ, ਜਾਂ SGPC ਦੀਆਂ ਵੋਟਾਂ ਇੱਥੇ ਸਾਡੇ ਆ, ਸਾਨੂੰ ਕਦੇ ਵੋਟ ਨਹੀਂ ਸੀ ਬਣੀ, ਨਾ ਸਾਨੂੰ ਪਤਾ ਸੀ ਕੌਣ ਬਣਾਉਂਦਾ ਕੌਣ ਨਹੀਂ। ਅੰਦਰੇ ਬਣਾ ਕੇ ਤੇ ਅੰਦਰੇ ਹੀ ਬਣ ਜਾਂਦੇ ਸੀ SGPC। ਜਦੋਂ ਸਿਆਸਤ ਤੇ ਧਰਮ ਬਰਾਬਰ ਨਹੀਂ ਚੱਲਦੇ ਹੁੰਦੇ ਕਦੇ ਵਾਸਤੇ ਵੀ, ਉਸ ਮੁਲਕ ਦਾ ਕਦੇ ਭਲਾ ਨਹੀਂ ਹੁੰਦਾ ਜੇ ਧਰਮ ਤੇ ਸਿਆਸਤ ਜਦੋਂ ਬਰਾਬਰ।
ਲੈ ਬਈ ਇੱਧਰ ਹੁਣ ਕਾਲੀ ਵੀ ਆ ਗਏ, ਪੁੱਛ ਲੈਣੇ ਖਣੀ ਬਾਪੂ ਦੇ ਪੱਗ ਬੰਨੀ ਕਰਕੇ ਸਾਨੂੰ ਕਾਲੀ ਲੱਗਦਾ।
ਇਹ ਦੋ।
ਕਿਵੇਂ ਲੱਗਦਾ ਸਰਕਾਰ ਕਿਹਦੀ ਆਊ ਐਤਕੀ ਬਾਪੂ?
ਬਾਦਲ ਕੀ?
ਬਾਦਲ ਕੀ?
ਹਾਂ।
ਉਹ ਕਹਿੰਦੇ ਲੁੱਟ ਕੇ ਖਾ ਗਿਆ ਬਾਦਲ, ਕਹਿੰਦੇ ਕੰਮ ਹੀ ਨਹੀਂ ਕਰਿਆ।
ਬਾਦਲ ਜਿੰਨੇ ਕੰਮ ਕਿਹੜੇ ਬੰਦੇ ਨੇ ਕਿਤੇ, ਲੋਕ ਤਾਂ ਊਂ ਬੇਸ਼ਰਮ ਹੋਏ ਵੇ ਐ।
ਅੱਛਾ।
ਬਾਦਲ ਜਿੰਨੇ ਕੰਮ ਕੀਤੇ ਕਿਸਾਨਾਂ ਦਾ ਕਿਹੜਾ ਕਰੂਗਾ? ਕਿਹਨੇ ਕੀਤੇ ਆ?
ਜੀ ਜੀ, ਆ ਬੈਠੇ ਆ, ਆਪ ਵਾਲੇ ਬੈਠੇ ਆ, ਉਹ ਤਾਂ ਕਹਿੰਦੇ।
ਕੋਈ ਆਪ ਵਾਲੇ ਵਿੱਚੇ ਬੈਠੇ ਰਹਿਣਗੇ, ਤੁਰੇ ਫਿਰਨਗੇ, ਇਹਨਾਂ ਦਾ ਗੱਪ ਮਾਰ ਕੇ ਸਰਕਾਰ ਲਿਆਂਦੀ ਹੈ।
ਅੱਛਾ, ਉਹ ਕਹਿੰਦੇ ਬਿਜਲੀ ਮਾਫ ਕਰਤੀ ਸਾਨੂੰ।
ਬਿਜਲੀ ਕਿਹੜੀ ਮਾਫ ਕਰਦੀ? ਲੋਕਾਂ ਸਰ ਕਰਜ਼ਾ ਚੜਾਦਾ ਬਿਜਲੀ ਸਰ।
ਨਹੀਂ ਨਹੀਂ, ਉਹ ਕਹਿੰਦੇ ਮੋਟਰਾਂ ਲਾ ਕੇ ਸਾਨੂੰ ਕਿਸਾਨਾਂ ਨੂੰ
ਜੇ ਥੋੜਾ ਘਣਾ ਬਿੱਲ ਲੈਂਦੇ ਰਹਿੰਦੇ, ਕੋਈ ਨਾ ਕੋਈ ਹੁੰਦਾ ਰਹਿੰਦਾ।
ਨਹੀਂ ਨਹੀਂ, ਉਹ ਕਹਿੰਦੇ ਜੀ ਮੋਟਰਾਂ ਲਾਈਆਂ ਨਾ ਸਾਡੇ ਕਿਸਾਨਾਂ ਨੂੰ ਲਾ ਕੇ, ਜਾਣੀ ਕਿ ਬਾਦਲ ਸਰਕਾਰ ਨੇ ਮਾਰਤਾ, ਮੋਟਰਾਂ ਨਹੀਂ ਲੱਗਣੀਆਂ ਚਾਹੀਦੀਆਂ ਸਾਡੇ।
ਹਾਂ, ਮੋਟਰਾਂ ਕਿਉਂ ਨੀ ਲੱਗਣੀਆਂ ਚਾਹੀਦੀਆਂ? ਮੋਟਰਾਂ ਬਿਨਾਂ ਪਾਲਦੇ ਕਾਹਦੇ ਨਾਲ ਬੱਚੇ? ਕਾਹਦੇ ਨਾਲ ਪਾਲਦੇ?
ਜੀ।
ਜਿਹੜੇ ਭਕਾਈ ਮਾਰਦੇ ਆ, ਬੱਚੇ ਕਾਹਦੇ ਨਾਲ ਪਾਲਦੇ? ਮੋਟਰਾਂ ਉਹਨਾਂ ਨੇ ਲਾਈਆਂ, ਸ਼ਗਨ ਸਕੀਮ ਗਰੀਬਾਂ ਨੂੰ ਉਹਨਾਂ ਨੇ ਦਿੱਤੇ।
ਉਹ ਕਹਿੰਦੇ ਵੀ ਜਿਹੜੀ ਆਹ ਰਾਸ਼ਨ ਵਾਲੀ ਸਕੀਮ ਕਰੀ ਆ, ਆਟਾ ਦਾਲ ਫਰੀ ਕਰਕੇ, ਇਹ ਵੀ ਸਾਡੇ ਗਰੀਬਾਂ ਨੂੰ ਜਾਣੀ ਕਿ ਝੰਬਲਾਤਾ, ਜਾ ਕੇ ਕਣਕ ਵੇਚ ਆਉਂਦੇ, ਆ ਕੇ ਦਾਰੂ ਪੀ ਲੈਂਦੇ ਆ।
ਉਹ ਉਹਨਾਂ ਦੀ ਮਰਜ਼ੀ ਖੁਸ਼ੀ, ਆਪਦੇ ਬੱਚੇ ਪਾਲਣ ਚ ਪੈਸੇ ਵਟਣ ਚ ਕੋਈ ਕਰਨ, ਉਹਨਾਂ ਨੂੰ ਚੀਜ਼ ਤਾਂ ਮਿਲਦੀ ਹੈ।
ਜੀ। ਉਹ ਕਹਿੰਦੇ ਪੰਜਾਬ ਨੂੰ ਡਰ ਕੀ ਤੂੰ ਆ, ਪੰਜਾਬ ਕਹਿੰਦੇ ਯਾਤਰਾ ਕੱਢ ਰਹੇ ਆ, ਉਹ ਤੁਹਾਡੇ ਕੋਲ ਹੀ ਬੈਠੇ ਕਹੀ ਇਹਦੇ ਵਿਰੋਧੀ ਕਹੀ।
ਤੇ ਕਈ ਜਾਣੇ ਵਿੱਚੇ ਇਹ ਜਿਹੇ ਤੁਰੇ ਫਿਰਦੇ ਆ,
ਅੱਛਾ।
ਇਹ ਵਿੱਚੇ ਇਹ ਜਿਹੇ ਤੁਰੇ ਫਿਰਦੇ ਆ।
ਬਾਪੂ ਬੇਅਦਬੀ ਹੋਈ ਆ ਤੁਹਾਡੇ ਨਾਲ ਹੀ ਤੁਹਾਡੇ।
ਇਹਨਾਂ ਦਾ ਪਿਓ ਦਾਦਾ ਕਿਹਦੇ ਨਾਲ ਸੀਗਾ?
ਹੂੰ
ਜਿਹੜੇ ਵੱਡੇ ਵਡੇਰੇ ਨੇ ਕਿਹਦੇ ਨਾਲ ਸੀ?
ਜੀ। ਉਹ ਕਹਿੰਦੇ ਬਰਗਾੜੀ ਸਾਡੇ ਬੇਅਦਬੀ ਹੋਈ ਆ, ਬਾਦਲ ਖਾਨ ਸਾਫ ਨਹੀਂ।
ਉਹ ਚੱਕ ਕੇ ਨਾਂ ਰੱਖਦਾ, ਉਹੀ ਬਦਨਾਮ ਕਰਤੇ।
ਅੱਛਾ।
ਕੋਈ ਬੇਅਦਬੀ ਉਹਨਾਂ ਨੇ ਥੋੜ੍ਹਾ ਕਰੀ ਹੈ, ਕੋਈ ਬੇਅਦਬੀ ਬੁਦਬੀ ਨਹੀਂ ਹੋਈ ਜੀ।
ਹਾਂ, ਨਹੀਂ, ਵਿਰੋਧੀ ਤੁਹਾਡੇ ਨਾਲ ਹੀ ਜਾਂਦੇ ਆ।
ਐਵੇਂ ਲਈ ਜਾਂਦੇ, ਵਿਰੋਧੀ ਦਾ ਸੌ ਕੋ ਕਰਨਗੇ।
ਅੱਛਾ।
ਬਾਪੂ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਵੱਡ ਵਡੇਰੇ ਉਹਨਾਂ ਨਾਲ ਸੀ ਬਾਦਲਾਂ ਨਾਲ, ਜੇ ਦਾਦਿਆਂ ਪੜਦਾਦਿਆਂ ਨੇ ਗਲਤੀ ਕਰਤੀ ਤੇ ਪੁੱਤ ਪੁੱਤ ਵੀ ਉਹੀ ਗਲਤੀਆਂ ਕਰਨ।
ਹਾਂ, ਤੇ ਪੁੱਤ ਪੁੱਤਰ ਕਿਉਂ ਕਰਨ? ਤੂੰ ਦਾਦੇ ਪੜਦਾਦੇ, ਉਹ ਦਾਦੇ ਪੜਦਾਦੇ ਕਮਲੇ ਹੀ ਸੀ।
ਉਦੋਂ ਤੀਜਾ ਬਦਲ ਹੈ ਨਹੀਂ ਸੀ ਨਾ, ਹੁਣ ਬਦਲ ਆ ਗਿਆ।
ਹਾਂ, ਉਹ ਐਨ ਕੀ ਬਦਲ ਵੇਖ, ਤੁਹਾਡੇ ਸਾਹਮਣੇ ਬਦਲਦਾ ਆ ਜਾਣਾ ਹੈ, ਤੁਹਾਡੇ ਸਾਹਮਣੇ ਪਤਾ ਲੱਗ ਜਾਣਾ। ਇਹ ਸਾਰੇ ਗੱਪੀ ਇਕੱਠੇ ਹੋਏ ਆ।
ਜੀ।
ਇਹਦਾ ਜਦੋਂ ਲੋਕਾਂ ਨੇ ਇਹ ਬਾਦਲ ਕੇ ਮਾੜੇ ਆ, ਕਾਂਗਰਸ ਮਾੜੀ ਆ, ਇਹ ਸਰਦਾਰ ਜੀ ਫਲਾਨਾ ਮਾੜਾ, ਇਹ ਲੋਕਾਂ ਨੇ ਵੇਖਿਆ ਵੀ ਕਿਹੜਾ ਬਦਲਾਅ ਲਿਆਈਏ, ਬਦਲਾਅ ਲਿਆਈਏ। ਆਹ ਬਦਲਾਅ ਕੱਢ ਕੇ ਵਿਖਾਤਾ ਸਾਰਾ ਕੁਝ ਉਹਨਾਂ ਨੇ। ਬਦਲਾਅ ਚ ਸਾਰੇ ਗੱਪੀ ਆ ਭਗਵੰਤ ਮਾਨ ਦੇ, ਜਿੰਨੇ ਐਡਾ ਗੱਪੀ ਕੋਈ ਇੰਡੀਆ ਦੇ ਜੰਮਣਾ ਹੀ ਨਹੀਂ।
ਉਹ ਕਹਿੰਦੇ ਇਮਾਨਦਾਰ, ਸ਼ਰੀਫ, ਸ਼ਰੀਫ ਇਮਾਨਦਾਰ ਮੁੱਖ ਮੰਤਰੀ ਹੈ ਪੰਜਾਬ ਦਾ ਭਗਵੰਤ ਮਾਨ ਸ਼ਰੀਫ।
ਹਾਂ, ਕੋਈ ਅੰਤ ਆ ਕੇਜਰੀਵਾਲ ਦਾ ਵੇਖ ਲਓ ਕੀ ਹਾਲ ਹੋਈ ਜਾਂਦਾ, ਇਮਾਨਦਾਰ ਉਹ ਵੀ। ਤੇ ਭਗਵਾਨ ਮਾਨ ਮੁੱਖ ਮੰਤਰੀ ਆ, ਕੇਜਰੀਵਾਲ ਵੀ ਮੁੱਖ ਮੰਤਰੀ ਸੀ, ਉਹ ਵੇਖ ਲਓ ਅੰਦਰ ਤੁੰਨਿਆ ਪਿਆ।
ਹਾਂ, ਉਹ ਤਾਂ ਕਹਿੰਦੇ ਜਾਣ ਕੇ ਫਸਾਇਆ ਉਹਨਾਂ ਨੇ।
ਜਾਣ ਕੇ ਨਾ ਫਸਾਇਆ, ਜਾਣ ਕੇ ਕਿਹੜਾ ਮੈਨੂੰ ਫਸਾ ਦਿਓ, ਕੋਈ ਜਾਣ ਕੇ ਫਸਾ ਕੇ ਵਿਖਾਵੇ।
ਉਹ ਕਹਿੰਦੇ ਈਡੀ ਨੇ ਜਾਣ ਕੇ ਰੇਡਾਂ ਪਵਾਈਆਂ ਇਹਨਾਂ ਨੇ।
ਆ ਭਾਨੇ ਸਿੱਧੂ ਨੂੰ ਜਾਣ ਕੇ ਫਸਾਈ, ਪਰਚੇ ਕੈਂਸਲ ਕਰਾਇਆ ਕਿ ਨਹੀਂ?
ਹੂੰ
ਉਹ ਤਾਂ ਭਗਵੰਤ ਮਾਨ ਨੇ ਫਸਾਇਆ ਸੀ,
ਹਾਂ, ਭਗਵੰਤ ਮਾਨ ਨੇ ਫਿਰ ਪਰਚੇ ਕੈਂਸਲ ਕਰਾਇਆ ਕਿ ਨਹੀਂ ਜਨਤਾ ਨੇ?
ਜਨਤਾ ਨੇ ਤਾਂ ਕਰਾਤੇ ਬਾਪੂ।
ਆਧਾਰ ਕਰਾ ਤੱਕ ਨਹੀਂ ਭਗਵੰਤ ਮਾਨ ਦਾ ਜਨਤਾ ਨੇ।
ਜੀ। ਉਹ ਕਹਿੰਦੇ ਅਸੀਂ ਕਿਸਾਨਾਂ ਪੱਖੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਕੰਮ ਬਹੁਤ ਕਰੇ ਆ।
ਹਾਂ, ਕਿਸਾਨਾਂ ਪੱਕੀ ਟੱਟੂ ਸਰਕਾਰ ਆ ਪਾਰਟੀ।
ਨਹੀਂ ਨਹੀਂ, ਉਹ ਕਹਿੰਦੇ ਹੁਣ ਅਸੀਂ ਯਾਨੀ ਕਿ ਪੰਜਾਬ ਦੇ ਵਿੱਚ 5 ਸਾਲ ਹੋਰ ਰਾਜ ਕਰਨਾ ਸੀ, 5 ਸਾਲ ਤਾਂ ਅਸੀਂ ਹੋਰ ਆ ਤੇ 5 ਸਾਲ ਅੱਗੇ ਹੋਰ।
ਮੈਂ ਨਾ ਤੂੰ ਐਨ ਕੀ ਐਮਪੀ ਵਾਲੀਆਂ ਵੋਟਾਂ 'ਚ ਪਤਾ ਲੱਗ ਜਾਣਾ।
ਜੀ।
ਇਹ ਸਾਰਾ ਕੁਝ ਐਮਪੀ ਵਾਲੀਆਂ ਵੋਟਾਂ 'ਚ ਆ ਜਾਣਾ।
13 13 ਲੈ ਕੇ ਜਾਵਾਂਗੇ।
ਬਾਗਰੂ ਕਰ।
ਹਾਂ।
ਲੋਕ ਦਬਲਣਗੇ ਪਿੰਡਾਂ 'ਚ ਹੁਣ ਇਹਨਾਂ ਨੂੰ।
ਦੋ ਨਹੀਂ ਤੇ ਅਕਾਲੀ ਦਲ ਦਾ ਕੌਣ ਆਊਗਾ ਐਤਕੀ?
ਅਕਾਲੀ ਦਾ ਸੁਖਬੀਰ ਬਾਦਲ ਆਊਗਾ।
ਐਮਪੀ 'ਚ ਤੁਹਾਡੇ ਹਲਕੇ 'ਚੋਂ ਐਮਪੀ 'ਚ ਕੌਣ ਆਊਗਾ?
ਐਮਪੀ ਵਾਲੇ ਨਾਂ ਨਹੀਂ ਰੱਖਿਆ, ਜਿਹੜਾ ਪਤਾ ਲੱਗੂਗਾ ਜਿਹੜੇ ਟਿਕਟ ਦੇਣਗੇ ਜਿਹਨੂੰ।
ਅੱਛਾ।
ਤੇ ਐਤਕੀ ਭਾਜਪਾ ਨੇ ਸਮਝੌਤਾ ਕਿਉਂ ਨਹੀਂ ਕੀਤਾ?
ਨਹੀਂ ਕੀਤਾ ਭਾਜਪਾ ਨਾਲ ਸਮਝੌਤਾ, ਕਿਸਾਨ ਵੋਟ ਹੁੰਦੇ ਸੀ।
ਨਹੀਂ, ਹੁਣ ਉਹਨਾਂ ਨੇ ਕਲਾਕਾਰ ਠਾਤੇ ਕਿ ਅਕਾਲੀ ਕੋਈ
ਉਹ ਕਲਾਕਾਰ ਕੋਈ ਮੁੜ ਕੇ ਓਏ ਗੁਰਦਾਸਪੁਰ ਤੋਂ ਜਿੱਤਿਆ ਹੀ, ਮੁੜ ਕੇ ਬੜਿਆ ਤੇ ਹੰਸਰਾਜ ਮੁੰਡਲ ਜਿਹਾ।
ਨਹੀਂ ਨਹੀਂ, ਉਹ ਤਾਂ ਚਲੋ ਠੀਕ ਹੈ ਵੀ ਅਕਾਲੀ ਵੀ ਕਲਾਕਾਰ ਠਾਉਣਗੇ ਇੱਥੇ ਕੋਈ?
ਨਾ।
ਹਾਂ।
ਅਕਾਲੀ ਕੋਈ ਸਿੱਖ ਤੇਰਾ ਵੋਟ ਲੈਣਗੇ।
ਅੱਛਾ, ਜਾਣੀ ਕਿ ਇਹਨਾਂ ਵਾਂਗੂ ਕਲਾਕਾਰ ਨਹੀਂ ਠਾਉਂਦੇ?
ਕਲਾਕਾਰ ਨਹੀਂ ਹੁੰਦਾ।
ਜੇਕਰ ਕਲਾਕਾਰ ਠਾ ਦਿੰਦੇ ਆ?
ਨਹੀਂ ਲਾਉਂਦੇ ਕਲਾਕਾਰ।
ਇੱਕ ਵੈਸੇ ਐਗਜ਼ਾਮਪਲ ਹੈ, ਜੇ ਠਾ ਦਿੰਦੇ ਆ ਕਿ ਤੁਸੀਂ ਵੋਟ ਪਾਓਗੇ ਫਿਰ?
ਨਹੀਂ ਕਿਹਨੂੰ? ਕਲਾਕਾਰ ਨੂੰ ਵੋਟ ਨਹੀਂ ਪਾਉਂਦੇ ਜੇ ਉਠਾਇਆ ਤੂੰ।
ਅੱਛਾ, ਜੇਕਰ ਅਕਾਲੀ ਪਾਰਟੀ ਕਲਾਕਾਰ ਨੂੰ ਵੋਟ ਠਾਉਂਦੇ ਆ ਤਾਂ ਤੁਸੀਂ ਵੋਟ ਨਹੀਂ ਦਿਓਗੇ?
ਨਹੀਂ ਪਾਉਂਦੇ। ਨਹੀਂ।
ਵਿਰੋਧ ਕਰੋਗੇ?
ਹਾਂ।
ਜੀ।
ਅਸੀਂ ਠਾਉਣ ਹੀ ਨਹੀਂ ਦਿੰਦੇ ਕਲਾਕਾਰ ਨੂੰ।
ਜੀ, ਉਹ ਤੁਹਾਡੇ ਕੰਮ ਹੁੰਦੇ ਆ ਹੁਣ?
ਜੇ ਸਾਡੇ ਕੰਮ ਨਹੀਂ ਨਾ ਆਪਣਾ ਵੱਧ ਹੁੰਦੇ ਵਾਲੇ।
ਅੱਛਾ।
ਹਾਂ।
ਜੀ।
ਬਾਪੂ, ਤਾਂ 2 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਆਈ ਤੇ ਨਸ਼ਾ ਬੰਦ ਹੋ ਗਿਆ?
ਇਹਦਾ ਭੈਣ ਚੜਵੇ ਚੱਕਦੇ, ਲੁੱਟਾ ਕੋਈ, ਨਸ਼ੇ, ਭੈਣ ਚੋਰੀਆਂ, ਕਿੰਨਾ ਕਿੰਨਾ ਕੋਲ ਮਾਰ ਮਰਈਆ ਕਿੰਨਾ ਕੁ ਹੋ ਗਿਆ, ਇਹਦਾ ਮੈਂ ਬੰਦ ਕਰ ਦੂੰ ਮਹੀਨੇ 'ਚ।
ਉਹ ਕਹਿੰਦੇ ਲੈ ਕੇ ਮਜੀਠੀਆ ਆਇਆ।
ਤੇ ਮਜੀਠੀਆ ਦਾ ਹੁਣ ਕਦੋਂ ਦਾ ਸਰਕਾਰ ਇਹਨਾਂ ਦੀ ਆ, ਹੁਣ ਬੰਦ ਕਰ ਦੇਣੇਗਾ। ਮਜੀਠੀਆ ਦਾ ਪਹਿਲਾਂ ਚੱਲ ਤੁਸੀਂ ਮੰਨ ਲਓ, ਇਹ ਲੋਕ ਬਦਨਾਮ ਕਰਨ ਮਰੇ, ਮਜੀਠੀਆ ਤਾਂ ਲਿਆ, ਹੁਣ ਇਹਨਾਂ ਨੇ 2 ਸਾਲ ਸਰਕਾਰ ਹੋ ਗਈ ਹੁਣ।
ਜੀ।
ਹੁਣ ਹਰ ਇੱਕ ਦੁਕਾਨ ਤੇ ਹੀ ਮਿਲੀ ਜਾਂਦਾ।
ਜੀ।
ਇਹਨਾਂ ਪੁਲਿਸ ਮੁਲਾਜ਼ਮ ਵੀ ਵੇਚੀ ਜਾਂਦੇ ਆ।
ਜੀ।
ਕੀ ਕੁਛ ਹੋਈ ਜਾਂਦਾ।
ਜੀ। ਇੱਕ ਮੈਨੂੰ ਐ ਦੱਸੋ ਵੀ ਜਦੋਂ ਅਕਾਲੀ ਸਰਕਾਰ ਸੀ ਕਿੰਨਾ ਕੁ ਵਿਕਾਸ ਹੋਇਆ ਤੁਹਾਡੇ ਪਿੰਡਾਂ ਦੇ ਵਿੱਚ?
ਜਿਹੜਾ ਸਾਡੇ ਦਾ ਯਾਰ ਕਾਲੀ ਸਰਕਾਰ ਨੇ ਪਹਿਲਾਂ ਮੋਟਰਾਂ ਲਵਾਈਆਂ ਸਾਡੇ, ਨਹਿਰਾਂ ਕੱਢੀਆਂ, ਪੱਕੇ ਸੂਏ ਕੱਢੇ, ਕੱਸੀਆਂ ਕੱਢੀਆਂ, ਖਾਲੇ ਬਣਾਏ, ਕੀ ਨਹੀਂ ਕੀਤਾ ਅਕਾਲੀ ਸਰਕਾਰ ਨੇ।
ਜੀ। ਜੀ।